ਸੂਆ ਕਦੋਂ ਲੈਂਦੇ ਹੋ ਬਾਈ ਫਿਰ ਬੱਕਰੀਆਂ ਤੋਂ?
ਸੂਆ ਜੀ ਲੋਹੜੀਓਂ ਬਾਅਦ ਹੀ ਸਵਾਉਂਦੇ ਆ ਜੀ ਬੱਕਰੀਆਂ ਆਪਾਂ।
ਹੁਣ ਸੂਣ ਵਾਲੀਆਂ ਨੇ?
ਹੁਣ ਸਾਰੀਆਂ ਸੂਣ ਵਾਲੀਆਂ ਨੇ ਬੱਕਰੀਆਂ।
ਠੀਕ ਆ। ਆਹ ਪੱਠਾਂ ਦੇਖੋ ਬਾਈ, ਇਹ ਉਹ ਬੱਕਰੇ ਦੇ ਰਿਜ਼ਲਟ ਨੇ।
ਹਾਂਜੀ ਹਾਂ।
ਠੀਕ ਹੈ। ਸਿੰਗ ਵੀ ਬਾਈ ਜਮਾ ਨਾ ਬਦਾਮੀ ਸਿੰਗ ਆਉਂਦਾ ਜਿਹੜਾ ਕਹਿੰਦੇ ਹੁੰਦੇ ਆ।
ਮੈਂ ਕਿਹਾ ਸਿੰਗ ਸਾਰੀਆਂ ਦੇ ਇੱਕੋ ਜਿਹੇ ਮਿਲਣਗੇ ਵੀਰੇ ਤੈਨੂੰ, ਐਂ ਲੱਗੂ ਜਿਵੇਂ ਮੁੜ ਮੁੜ ਉਹੀ ਪੱਠ ਆਉਂਦੀ ਆ, ਸਾਰੀਆਂ ਇੱਕੋ ਜਿਹੀਆਂ ਨੇ।
ਹੂੰ ਇਹਦਾ ਸਾਰੇ ਇੱਕੋ ਜਿਹੇ ਨੇ। ਕੰਨ ਦੇ ਕੰਨ ਦੀ ਚੜਾਈ ਵੀ ਦੇਖੋ ਨਾ ਬਾਈ।
ਹਾਂ
ਇਹ ਨੇ ਪੁਰਾਣੀਆਂ ਬੱਕਰੀਆਂ ਨਾ ਬਾਈ,
ਹਾਂਜੀ ਹਾਂ।
ਪੁਰਾਣਾ ਬਲੱਡ ਜਿਹੜਾ ਕਹਿੰਦੇ ਆ ਬਾਈ, ਉਹ ਚੀਜ਼ਾਂ ਨੇ ਇਹ। ਕੰਨ ਦੇਖੋ ਕਿੱਡੇ ਕਿੱਡੇ ਨੇ, ਨਾਲੇ ਪੰਚ ਫੇਸ ਦੀ
ਇਹ ਉਹੀ ਇਹ ਬੜੇ ਬੱਕਰੇ ਦੀ ਜਿਹੜਾ ਮਰ ਗਿਆ ਮੇਰਾ।
ਜਿਹੜਾ ਮਰ ਗਿਆ। ਹੂੰ ਉੱਚੇ ਮੱਥੇ ਵਾਲੀ ਆ ਬਾਈ ਹਨਾ, ਇਹਨੂੰ ਕਹਿੰਦੇ ਆ ਵੀ।
ਹਾਂ ਹਾਂ, ਸਿਰ ਉਹ ਕੱਢਦਾ ਹੀ ਇਹੋ ਜਿਹਾ ਸੀ, ਮੋਟੇ ਸਿਰ ਦੇ ਮੇਮਣੇ ਕੱਢਦਾ ਸੀ।
ਹੂੰ ਲੈ ਕੰਨ ਦੇਖੋ ਯਾਰ। ਹੂੰ
ਜਿਹੜਾ ਮੇਰੇ ਦਿਲ ਨੂੰ ਪਸ਼ੂ ਲੱਗ ਗਿਆ ਉਹਦਾ ਮੈਂ ਪਸ਼ੂ ਚਾਹੇ ਮੇਰੇ ਕੋਲੇ, ਮੈਂ ਕਹਿੰਦਾ ਮਰਦਾ ਪਿਆ ਮਰ ਜੇ, ਪਰ ਦੇਣਾ ਨਹੀਂ ਦੇਣਾ ਹੀ ਨਹੀਂ।
ਠੀਕ ਹੈ।
ਆਪਾਂ ਕਦੇ ਮੈਂ ਨਹੀਂ ਸੋਚਿਆ ਵੀ ਹੁਣ ਮੈਨੂੰ ਅਗਲਾ ਕਹਿ ਵੀ ਦਿੰਦਾ ਯਾਰ ਤੈਨੂੰ ਪੈਸੇ ਬਹੁਤ ਤੀ ਤੂੰ ਲੈ ਲੈ ਲੈਦਾ।
ਹੂੰ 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 ਹੂੰ
ਮੈਂ ਕਹਿੰਦਾ ਯਾਰ ਜਿਹੜਾ ਦਿਲ ਨੂੰ ਲੱਗਿਆ ਹੋਇਆ ਪਸ਼ੂ ਉਹ ਕਾਹਨੂੰ ਹੁਣ ਆਪਾਂ ਉਹ ਦੇਣਾ। ਬੱਚੇ ਦਾ ਜਿਹੜਾ ਸਿਕੰਦਰ ਨੂੰ ਦਿੱਤਾ ਜੀ, ਉਹਦਾ ਬੱਚਾ।
ਅੱਛਾ, ਜਿਹੜਾ ਸਿਕੰਦਰ ਨੂੰ ਦਿੱਤਾ ਉਹਦਾ ਬੱਚਾ ਇਹ।
ਹਾਂ ਹਾਂ, ਉਹਦਾ ਬੱਚਾ ਇਹ।
ਠੀਕ ਹੈ। ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਜੀ ਹੁਣ ਸਾਲ ਦਾ ਹੋਇਆ, ਸਾਲ ਦਾ ਨਹੀਂ ਪੂਰਾ ਸਾਲ ਦਾ ਹੋ ਗਿਆ, ਹੁਣ ਦੁੱਗ ਭੰਨੀ ਇਹਨੇ, ਭੰਨੀ ਹੋਣੀ ਹੈ ਜੀ, ਹੁਣ ਦੁੱਗਾ ਹੋ ਗਿਆ।
ਅੱਛਾ, ਦੁੱਗਾ ਹੋ, ਦੋ ਦੰਦ ਗਿਆ ਨਾ।
ਹਾਂ, ਦੋ ਦੰਦ ਹੋ ਗਿਆ।
ਹੂੰ ਠੀਕ ਹੈ। ਕੰਨ ਘੁੰਨੇ ਦਾ ਵੀ ਬਈ ਪੂਰਾ ਲੰਮਾ, ਬਾਕੀ ਝਾਲਰ ਝੂਲਰ ਵੀ ਹੈ ਨਾ।
ਝਾਲਰ ਵੀ ਵਧੀਆ ਜੀ, ਬਾਕੀ ਖਾਨਦਾਨੀ ਦਾ ਵੀ ਵਧੀਆ ਜੀ, ਆਸਲੇ ਦਾ ਬਹੁਤ ਵਧੀਆ ਜੀ।
ਹਾਂ ਠੀਕ ਹੈ।
ਹਾਂ, ਬੱਕਰੇ ਵੀ ਚੰਗੇ ਦਾ, ਬੱਕਰੀ ਵੀ ਚੰਗੀ ਦਾ।
ਕੱਦ ਕਰੂ ਇਹ?
ਕੱਦ ਜੀ ਕਰੂ। ਹਾਂ,
ਲੈ ਵੀ ਇਹ ਦੇਖੋ, ਇਹ ਇਹ ਤਾਂ ਨਹੀਂ ਸੇਲ ਕਰਨਾ ਬਾਈ,
ਇਹ ਕਰ ਦਾਂਗੇ ਜੀ।
ਇਹ ਕਰ ਦੋਗੇ?
ਹਾਂਜੀ, ਇਹ ਕਰ ਦਾਂਗੇ।
ਇਹ ਬੱਕਰਾ ਬਾਈ ਸੇਲ ਲਈ ਆ। ਲੈ ਸਾਰੇ ਮਾਲ ਤੁਹਾਨੂੰ ਦਿਖਾਇਆਗਾ, ਹਜੇ ਹੋਰ ਦਿਖਾਵਾਂਗੇ, ਪਰ ਤੁਹਾਨੂੰ ਆਹ ਬੱਕਰਾ ਦਿਖਾ ਦਿੰਦੇ ਆ ਪਹਿਲਾਂ ਵੀ ਇਹ ਸੇਲ ਖਾਤਰ ਆ। ਇਹ ਵੇਚਣਾ। ਕਿੰਨੇ ਰੁਪਏ ਮੰਗਦਾ ਬਈ ਇਹਦੇ? ਜਾਇਜ਼ ਮੰਗੀ, ਦੇਖ ਦੇਣ ਲੈਣ ਵਾਲੀ ਗੱਲ ਕਰਦੀ।
ਜਮਾ ਜੈ ਜੀ ਕਰ। ਦੁੱਧ ਨੂੰ ਤਾਂ ਆਪਣੇ ਆਲੇ ਦੁਆਲੇ ਜਿਹੜੇ ਪਾਲੀ ਦੇ ਮੇਰੇ ਲਵੇ ਲਾਉਣੇ ਪਿੰਡਾਂ ਦੇ ਨੇ, ਮੰਨਦੇ ਨੇ।
ਹੂੰ
ਜੇ ਮੈਂ ਕਸਾਈ ਨੂੰ ਵੀ ਕੋਈ ਬੱਕਰੀ ਦੇ ਦਾਂ, ਉਹ ਵੀ ਕਹਿੰਦੇ ਨੇ ਕਸਾਈ ਨੂੰ ਵੀ ਉਹ ਮਾਨਕੀ ਵਾਲੇ ਨੇ ਸਾਨੂੰ ਦੇ ਦੇ ਬੱਕਰੀ ਜੇ ਹੈਗੀ ਆ, ਚਾਹੇ ਸਾਤੋਂ ਲੈ ਜਾ।
ਅੱਛਾ, ਖੱਸੀ ਬੱਕਰੇ ਵਾਲਾ ਆ ਗਿਆ, ਜਿਵੇਂ ਤੁਸੀਂ ਕਿਹਾ ਵੀ ਮਾਲ ਦੇ ਵਿੱਚ ਰੱਖਿਆ ਹੋਇਆ ਨਾ, ਤਾਂ ਦੇ ਦੋਗੇ ਖੱਸੀ ਬੱਕਰਾ?
ਹਾਂ ਹਾਂ, ਖੱਸੀ ਬੱਕਰਾ ਦੇ ਦਾਂਗੇ।
ਆਹਾਗਾ ਬਈ।
ਆਹ ਵਧੀਆ ਪਲਿਆ ਹੋਇਆ ਬਾਈ, ਪੂਰਾ ਐਨ ਹੈਵੀ ਆ।
ਹੂੰ ਅੱਛਾ। ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਮਾਨਕੀ ਪਿੰਡ ਦੇ ਵਿੱਚ ਪਹੁੰਚੇ ਹਾਂ ਬਾਈ ਰੁਲਦੂ ਕੋਲੇ। ਇਹਦੀਆਂ ਹੁਣ ਪੱਠਾਂ ਦਿਖਾਵਾਂਗੇ। ਤੇ ਬਾਈ ਲਵੇ ਬੱਕਰਾ ਵੀ ਹੁੰਦਾ ਸੀ ਇੱਕ, ਉਹ ਵੀ ਇੱਕ ਨਾਮਕਾਰ ਬੰਦੇ ਲਵੇ ਵਗ ਗਿਆ, ਹੁਣ ਬਾਈ ਨੇ ਸੇਲ ਕਰਤਾ। ਤੇ ਬਾਕੀ ਗੱਲਬਾਤ ਬਾਈ ਰੁਲਦੂ ਨਾਲ ਕਰਾਂਗੇ ਆਪਾਂ। ਤੁਹਾਨੂੰ ਪੱਠਾਂ ਦਿਖਾਉਂਦੇ ਆ ਵੀ ਪੂਰੀਆਂ ਚੰਗੇ ਖਾਨਦਾਨ ਦੀਆਂ ਪੱਠਾਂ ਨੇ। ਬਾਈ ਸਤਿ ਸ੍ਰੀ ਅਕਾਲ ਰੁਲਦੂ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਇਹ ਮਾਨਕੀ ਪਿੰਡ ਕਿੱਥੇ ਜੇ ਰਹਿ ਜਾਂਦਾ? ਨੇੜੇ ਤੇੜੇ ਪਿੰਡ ਦੱਸੀ ਮਾੜੇ ਜੇ।
ਇਹ ਵੀਰੇ ਮਰੇ ਮਰੇ ਕੋਲ ਲਵੇ, ਜਾਣੀ ਪਿੰਡ ਲਵੇ ਇਹਦੇ ਕਸਬਾ ਖੁਰਦ, ਨਵਾਂ ਪਿੰਡ, ਪੰਜ ਗਰਾਈਆਂ, ਕਲਿਆਣ, ਸੰਧੌੜ।
ਹੂੰ ਅੱਛਾ, ਇਹ ਰਹਿ ਜਾਂਦਾ।
ਹਾਂ, ਇਹ ਪਿੰਡ ਰਹਿ ਜਾਂਦਾ।
ਠੀਕ ਹੈ। ਤੇ ਉਹ ਆਪਣਾ ਫਿਰ ਕੰਮ ਕਿੰਨਾ ਕੁ ਪੁਰਾਣਾ ਇਹ ਬੱਕਰੀਆਂ ਵਾਲਾ?
ਕੰਮ ਤਾਂ ਇਹ ਜੀ ਜੱਦੀ, ਇਹ ਜੱਦੀ ਹੋਈ ਹੈ ਜੀ। ਪਹਿਲਾਂ ਹੁਣ ਦਾਦਾ ਚਾਰਦੇ, ਫਿਰ ਪ- ਲਾਣੇਦਾਰ ਚਾਰਦਾ ਸੀ, ਫਿਰ ਉਦੋਂ ਬਾਅਦ 'ਚ ਹੁਣ ਅਸੀਂ ਲੱਗ ਗਏ ਚਾਰਨ ਜੀ।
ਅੱਛਾ, ਠੀਕ ਹੈ, ਵੀ ਜੱਦੀ ਪੁਸ਼ਤੀ ਕੰਮ ਆ ਇਹ।
ਹਾਂ, ਜੱਦੀ ਪੁਸ਼ਤੀ ਹੈ ਜੀ।
ਠੀਕ ਹੈ। ਤੇ ਮੈਂ ਕਹਿ ਕੇ ਹਟਿਆ ਨਾ ਬਾਈ, ਬੱਕਰਾ ਹੁੰਦਾ ਸੀ ਤੇਰੇ ਲਵੇ, ਹੁਣ ਉਹ ਵਗ ਗਿਆ ਸਿਕੰਦਰ ਲਵੇ ਪੰਜ ਗਰਾਈਆਂ ਵਾਲੇ ਕੋਲ।
ਹਾਂਜੀ, ਬ ਉਹ ਸਿਕੰਦਰ ਕੋਲੇ ਵਗ ਗਿਆ ਜੀ, ਪੰਜ ਗਰਾਈਆਂ। ਹਾਂਜੀ, ਉਹ ਖੀਰਾ ਦੀ ਜੀ।
ਠੀਕ ਹੈ। ਕਿੰਨੇ ਦੰਦ ਸੀ ਉਹ ਬੱਕਰਾ? ਖੀਰਾ ਸੀਗਾ, ਖੀਰਾ ਲੈ ਕੇ ਗਿਆ ਸੀ।
ਹਾਂ, ਮੈਥੋਂ ਖੀਰਾ ਲੈ ਕੇ ਗਏ ਨੇ ਜੀ।
ਠੀਕ ਹੈ। ਕਿੰਨੇ ਪੈਸਿਆਂ ਦਾ ਵੇਚਤਾ ਸੀ ਉਹਨੂੰ?
ਉਹਨੂੰ ਦਿੱਤਾ ਸੀ ਸੱਤਰ ਹਜ਼ਾਰ ਦਾ।
ਕਿਤੇ ਮੇਲੇ ਮੁੱਲੇ 'ਚ ਪਾਇਆ ਨਹੀਂ ਉਹ?
ਮੇਲੇ ਤੇ ਜੀ ਕਹਿੰਦੇ ਸੀ ਮੈਨੂੰ ਜੀ ਆਹ ਸਰੌਦੀਆਂ ਦੇ ਬੱਕਰਾ ਆਇਆ ਹੋਇਆ, ਉਹ ਕਹਿੰਦੇ ਸੀ ਵੀ ਲੈ ਚੱਲ। ਮੈਂ ਕਹਿੰਦਾ ਮੈਂ ਆਪ ਹੀ ਮੈਂ ਜਾ ਕੇ ਰਾਜੀ ਜੇ ਨਹੀਂ ਹੈਗਾ ਜੀ ਪਸ਼ੂ ਪਾ ਕੇ ਮੇਲਿਆਂ ਤੇ।
ਅੱਛਾ, ਠੀਕ ਹੈ।
ਹਾਂ
ਲੈ ਹੁਣ ਫਿਰ ਉਹ ਬੱਕਰਾ ਜੀ ਜਿਹੜਾ ਉਹਦਾ ਜਿਹੜਾ ਬਾਪ ਸੀਗਾ, ਉਹ ਜਿਹੜਾ ਸਿਕੰਦਰ ਨੂੰ ਵੇਚਤਾ ਉਹਦਾ ਬਾਪ ਹੈਗਾ?
ਹਾਂਜੀ, ਉਹਦਾ ਬਾਪ ਜੀ ਆ ਹੁਣ ਮਰ ਗਿਆ ਹੁਣ।
ਅੱਛਾ, ਮਰ ਗਿਆ ਸੀ।
ਹਾਂ, ਉਹਨੂੰ ਅਟੈਕ ਹੋ ਗਿਆ।
ਹੁਣ ਜਿਹੜੀਆਂ ਆਹ ਪੱਠਾਂ ਨੇ ਤੁਹਾਡੇ ਲਵੇ, ਇਹ ਉਹ ਉਹਦੀਆਂ ਨੇ ਜਿਹੜਾ ਮਰ ਗਿਆ?
ਆਹ ਜਿਹੜੀਆਂ ਪੱਠਾਂ ਕੋ, ਹਾਂ, ਕੁਛ ਉਹਦੀਆਂ ਨੇ, ਕੁਛ ਉਹ ਜਿਹੜਾ ਸਿਕੰਦਰ ਨੂੰ ਲੈ ਗਿਆ ਜਿਹੜੀਆਂ ਬੱਕਰੀਆਂ ਉਹ ਤੋਂ ਚੋਰੀ ਲੱਗ ਗਈਆਂ ਨੇ, ਕੁਛ ਉਹਦੀਆਂ ਨੇ।
ਹਾਂ। ਅੱਛਾ, ਖੀਰੇ ਤੋਂ
ਆਹ ਪੱਠਾਂ ਉਹਦੀਆਂ ਨੇ ਜਿਹੜਾ ਸਿਕੰਦਰ ਕੋਲੇ ਵਗ ਗਿਆ।
ਖੀਰੀਆਂ ਖੀਰੇ ਨਹੀਂ ਲਾਤੀਆਂ ਸੀ ਬੱਕਰੀਆਂ।
ਹਾਂ
ਠੀਕ ਹੈ। ਲੈ ਵੀ ਆਹ ਪੱਠਾ ਨੇ ਹੈ ਉਹ ਬਾਈ।
ਹਾਂ, ਇਹ ਪੱਠਾਂ ਨੇ ਜੀ ਉਹਦੀਆਂ।
ਹੂੰ, ਆਹ ਕੰਨ ਕੁੰਨ ਬਾਈ ਵਧੀਆ ਆਉਂਦਾ ਨਾ, ਮੂੰਹ ਮੱਥਾ ਯਾਰ।
ਹਾਂਜੀ ਹਾਂ,
ਹੂੰ ਬਾਈ ਐਂ ਦਿਖਾਈ, ਪੱਠ ਦਿਖਾਈ ਸਾਰੀ। ਅੱਛਾ, ਇਹ ਕਿੰਨੇ ਟਾਈਮ ਦੀ ਹੋਊ ਬਾਈ?
ਇਹ ਖੀਰੀ ਹੋਈ ਹੈ ਜੀ ਹਲੇ।
ਅੱਛਾ, ਖੀਰੀ ਆ, ਭਰਦੀਆਂ।
ਹਾਂ, ਲੋਹੜੀ ਵੇਲੇ ਦੀਆਂ ਨੇ ਪਰਦੀਆਂ। ਹਾਂ,
ਠੀਕ ਆ। ਫਿਰ ਕਿੰਨੇ ਬੰਦੇ ਕੰਮ ਕਰਦੇ ਹੋ ਬੱਕਰੀਆਂ ਦੇ ਵਿੱਚ?
ਕੰਮ ਤਾਂ ਜੀ ਬਸ ਅਸੀਂ ਤਿੰਨੇ ਹੀ ਆ ਜੀ।
ਤਿੰਨੇ ਹੋ। ਕਿੰਨੀਆਂ ਬੱਕਰੀਆਂ ਨੇ?
ਹਾਂ, ਇਹ ਬੱਕਰੀਆਂ ਹੋਣਗੀਆਂ ਸੱਤਰ ਅੱਸੀ ਹੋਣੇ।
ਸੱਤਰ ਅੱਸੀ। ਤਿੰਨ ਜਾਣੇ ਸਾਂਭ ਲੈਂਦੇ ਹੋ ਇਹਨਾਂ ਨੂੰ।
ਹਾਂ ਜੀ,
ਹੂੰ, ਲੈ ਪੱਠਾ ਲਿਆ ਬਾਈ ਫੜ ਫੜ ਕੇ। ਜਾਂ ਫਿਰ ਸੂਆ ਕਦੋਂ ਲੈਂਦੇ ਹੋ ਬਾਈ ਫਿਰ ਬੱਕਰੀਆਂ ਤੋਂ?
ਸੂਆ ਜੀ ਲੋਹੜੀਓਂ ਬਾਅਦ ਹੀ ਸਵਾਉਂਦੇ ਆ ਜੀ ਬੱਕਰੀਆਂ ਆਪਾਂ।
ਹੁਣ ਸੂਣ ਵਾਲੀਆਂ ਨੇ?
ਹੁਣ ਸਾਰੀਆਂ ਸੂਣ ਵਾਲੀਆਂ ਨੇ ਬੱਕਰੀਆਂ।
ਠੀਕ ਆ। ਆਹ ਪੱਠਾਂ ਦੇਖੋ ਬਾਈ, ਇਹ ਉਹ ਬੱਕਰੇ ਦੇ ਰਿਜ਼ਲਟ ਨੇ।
ਹਾਂਜੀ ਹਾਂ,
ਠੀਕ ਹੈ। ਲੈ ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਛੱਡ ਦੇ। ਹਾਂ ਹਾਂ। ਆਹਾ, ਇਹ ਬੱਕਰਾ ਹੈ?
ਇਹ ਇਹ ਪਾਠਾ ਜੀ।
ਪਾਠਾ ਹੈ।
ਹਾਂਜੀ,
ਠੀਕ ਹੈ। ਕੰਨ ਕੁੰਨ ਬਾਈ ਸਾਰਿਆਂ ਦੇ ਚੰਗੇ ਆਉਂਦੇ ਹਨਾ, ਲੰਬੇ ਕੰਨ ਆਉਂਦੇ ਹਨਾ।
ਨਾ ਕੰਨ ਸਾਹਿਬ ਸਾਰੀਆਂ ਲੰਬੇ ਹੀ ਕੱਢਦਾ ਸੀ ਜੀ ਕੰਨ ਤਾਂ ਉਹ ਬੱਕਰਾ।
ਅੱਛਾ, ਠੀਕ ਹੈ।
ਹਾਂ, ਮੇਮਣੇ ਦਾ ਉਹ ਕੰਨ ਸਭ ਦੇ ਲੰਬਾ ਹੀ ਕੱਢਦਾ ਸੀ ਮੇਮਣਿਆਂ ਦੇ।
ਹੂੰ, ਆ ਇਹਨੂੰ ਚੱਲੀਏ ਮਾੜਾ ਜਿਹਾ ਬੱਕਰੀਆਂ 'ਚ। ਆਹ ਲੱਤ ਨੂੰ ਕੀ ਹੋ ਗਿਆ?
ਇਹ ਲੱਤ ਵੀਰੇ ਮੈਂ ਸਰੀਂ ਵੜਦਾ ਸੀ ਜਾਂ ਤਿਲਕ ਗਿਆ, ਡਿੱਗ ਪਿਆ।
ਹਾਂ, ਤਾਂ ਤੋਂ ਇਹ ਕਹਿੰਦੇ ਕਹਿੰਦੇ ਬੱਕਰੀਆਂ ਸਾਹਮਣੇ ਸੌਖੀਆਂ ਨੇ, ਸੌਖਾ ਕੰਮ ਨਹੀਂ ਹੈਗਾ ਨਾ ਫਿਰ ਬੱਕ ਹਾਂ, ਕੰਮ ਤਾਂ ਔਖੀ ਔਖਾ ਜਿਹੜਾ ਅੱਜ ਕਰਨ ਲੱਗ ਗਿਆ ਬੰਦਾ।
ਹਾਂ, ਹੁਣ ਬੱਕਰੀਆਂ ਵਾਲਿਆਂ ਦੇ ਸੌਖਾ ਵੀਰੇ ਕੋਈ ਨਹੀਂ, ਔਖਾ ਹੀ ਔਖਾ। ਇਹ ਤਾਂ ਕਹਿੰਦੀਆਂ ਨੇ ਆਪ ਚਾਹੇ ਬਾਅਦ ਚੋਂ ਖਾ ਲਈ, ਪਹਿਲਾਂ ਸਾਨੂੰ ਪਾ।
ਅੱਛਾ, ਹੁਣ ਇਹ ਬਸ ਸਿਆਲਾ ਸਿਆਲਾ ਉਰੀ ਰਹਿੰਦੀਆਂ ਨੇ ਬਈ ਫਿਰ?
ਅਸੀਂ ਬਾਹਰੇ ਲੈ ਕੇ ਜਾਂਦੇ ਸੀ, ਆ ਸੱਟ ਲੱਗੀ ਕਰਕੇ ਹੁਣ ਮੈਂ ਲਿਜਾਣੋਂ ਹਟ ਗਿਆ ਸੀ, ਹੱਥ ਨੇ ਆ ਕੇ ਛੱਡਦੇ ਸੀ ਅਰਜਨ ਤੇ।
ਹੂੰ, ਅਰਜਨ ਤੇ।
ਹਾਂ, ਪਹਿਲਾਂ ਬਾਹਰੇ ਅਸੀਂ ਕੱਖ ਕੁੱਖ ਜਾਂ ਉਂਗਰਾ ਪਰਾ ਚਾਰ ਕੇ ਲੈ ਕੇ ਆਉਂਦੇ ਸੀ।
ਠੀਕ ਆ। ਹੂੰ, ਲੈ ਵੀ ਆਹ ਕਿੰਨੇ ਟਾਈਮ ਦੀ ਪਾਠੂ ਬਈ?
ਇਹ ਸਾਰੀਆਂ ਇੱਕ ਸਾਰ ਦੀਆਂ ਨੇ।
ਇੱਕ ਸਾਰ ਦੀ ਨੇ।
ਹਾਂ, ਇਕੱਠਾ।
ਇਕੱਠਾ ਸੂਆ ਲੈਂਦੇ ਹੋ ਫਿਰ?
ਇਹ ਪੰਜ ਦਿਨਾਂ ਦੇ ਪੰਜ ਦਿਨਾਂ 'ਚ ਬੱਕਰੀਆਂ, ਪੰਜ ਛੇ ਦਿਨਾਂ 'ਚ ਸਾਰੀਆਂ ਸੂਪੀਆਂ ਦੀਆਂ।
ਅੱਛਾ, ਠੀਕ ਆ। ਸਿੰਗ ਸੁੰਗ ਵੀ ਬਈ ਜਮਾ ਨਾ ਬਦਾਮੀ ਸਿੰਗ ਆਉਂਦਾ ਜਿਹੜਾ ਕਹਿੰਦੇ ਹੁੰਦੇ ਆ।
ਮੈਂ ਕਿਹਾ ਸਿੰਗ ਸਾਰੀਆਂ ਦੇ ਇੱਕੋ ਜਿਹੇ ਮਿਲਣਗੇ ਵੀਰੇ ਤੈਨੂੰ, ਐਂ ਲੱਗੂ ਜਿਵੇਂ ਮੁੜ ਮੁੜ ਉਹੀ ਪੱਠ ਆਉਂਦੀ ਆ, ਸਾਰੀਆਂ ਇੱਕੋ ਜਿਹੀਆਂ ਨੇ।
ਹੂੰ, ਇਹਦਾ ਸਾਰੇ ਇੱਕੋ ਜਿਹੇ ਨੇ। ਕੰਨ ਦੇ ਕੰਨ ਦੀ ਚੜਾਈ ਵੀ ਦੇਖੋ ਨਾ ਬਈ, ਤੇ ਕੰਨ ਲੰਮੇ ਵੀ ਬਹੁਤ ਨੇ।
ਹਾਂ,
ਪੰਚ ਫੇਸ ਇਹ ਕਿਤੇ ਨਹੀਂ ਖਰੀਦੀ,
ਕਦੇ ਮੁੱਲ ਨਹੀਂ ਖਰੀਦੀ ਬੱਕਰੀ ਆਪਾਂ, ਸਭ ਪਹਿਲਾਂ ਦੀ ਤੁਰੀਆਂ ਆਉਂਦੀਆਂ ਨੇ ਘਰ ਦੀਆਂ।
ਘਰ ਦੀਆਂ ਨੇ ਸਾਰੀਆਂ।
ਹਾਂ ਹਾਂਜੀ,
ਠੀਕ ਹੈ, ਲੈ ਇੱਕ ਨੂੰ ਕੱਢ ਲੈ, ਇੱਕ ਨੂੰ ਲੁਕੋ ਲੈ, ਇੱਕੋ ਮੂੰਹ ਮੱਥਾ ਹਨਾ ਸਾਰੀਆਂ ਦਾ।
ਇੱਕੋ ਜਿਹਾ ਜੀ ਮੂੰਹ ਮੱਥਾ। ਹੁਣ ਆਹ ਪੱਠ ਖੜੀ ਆ, ਹੋ ਖੜੀ ਆ, ਇਹਨਾਂ ਦਾ ਫਰਕ ਕੋਈ ਨਹੀਂ।
ਹੂੰ ਹੂੰ ਠੀਕ ਹੈ। ਲੈ ਐਂ ਲੱਗਦਾ ਜਿਵੇਂ ਪਹਿਲਾਂ ਹੀ ਦਿਖਾ ਕੇ ਹਟੇ ਹੁੰਦੇ ਨਾ
ਹਾਂ ਮੈਂ ਉਹੀ ਕਹਿੰਦਾ ਤੈਨੂੰ ਵੀਰੇ, ਜਿਵੇਂ ਇਹ ਜਮਾਂ ਇੱਕੋ ਜਿਹੀਆਂ ਨੇ, ਕੋਈ ਫਰਕ ਹੀ ਨਹੀਂ ਲੱਗਦਾ ਸਾਨੂੰ ਤਾਂ ਹਾਲੇ ਤੱਕ ਵੀ ਨਹੀਂ ਇਹਨਾਂ ਦਾ ਪਤਾ ਲੱਗਿਆ।
ਸਾਰੀਆਂ ਹਨਾ।
ਨਹੀਂ ਅੱਜ
ਮੈਨੂੰ ਲੱਗਦਾ ਕਿਤੇ ਤੁਸੀਂ ਫੜੀਆਂ ਵੀ ਨਹੀਂ ਹੋਣੀਆਂ, ਖੜਦੀਆਂ ਨਹੀਂ ਹਨਾ ਇਹਦੇ।
ਨਾ ਕਦੇ ਨਹੀਂ ਤਾਂ ਕਦੇ ਨਹੀਂ ਹੱਥ ਲਾਇਆ ਉਹਨਾਂ ਕੋਲ, ਦਾਣੇ ਜ਼ਰੂਰ ਪਾਉਂਦੇ ਰਹੇ ਆ ਪਹਿਲਾਂ, ਪਰ ਹੱਥ ਉੱਤ ਨਹੀਂ ਇਹ ਲਾਇਆ ਸਾਨੂੰ ਤਾਂ।
ਹਾਂ ਬਸ।
ਨਹੀਂ ਅੱਜ ਤੱਕ ਕਦੇ ਐ ਨਹੀਂ ਹੋਇਆ ਤੇ ਵੀ ਆਹ ਪਤਾ ਲੱਗ ਜਾਂਦਾ ਵੀ ਆਹ ਪੱਠ ਆਹ ਬੱਕਰੀ ਦੀ ਆਹ ਇਹਦੀ ਆ, ਪਰ ਆਹ ਪੱਠਾਂ ਪਹਿਲੀ ਆਉਂਦੀਆਂ ਜਿਹਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਬੱਕਰੀ ਦੀ।
ਹੂੰ
ਹੁਣ ਵੀ ਨਹੀਂ ਪਤਾ ਸਾਨੂੰ ਵੀ ਕਿਹੜੀਆਂ ਨੇ ਕਿਹੜੀ ਦੀ ਨੇ ਕਿਹੜੀਆਂ ਦੀਆਂ ਨਹੀਂ।
ਹੁਣ ਵੀ ਨਹੀਂ ਪਤਾ ਵੀ ਕਿਹੜੀ ਦੀ ਕਿਹੜੀ। ਫਿਰ ਦੁੱਧ ਜਦੋਂ ਚੋਨੇ ਉਦੋਂ ਕਿਵੇਂ ਕਰਦੇ ਹੋ? ਆਪੇ ਹੀ ਵਗ ਜਾਂਦੀਆਂ ਨੇ ਥੱਲੇ?
ਇਹ ਹੁਣ ਅਸੀਂ ਤਾਂ ਫਿਰ ਦਾਣਿਆਂ ਤੇ ਲਾ ਦਿੰਦੇ ਆ ਮੇਮਣੇ ਦੁੱਧੋਂ ਹਟਾ ਕੇ, ਦਾਣੇ ਨਾਲ ਮੇਮਣਾ ਛੇਤੀ ਪਲ ਜੇ।
ਅੱਛਾ, ਕਿੰਨਾ ਟਾਈਮ ਪਿਆਉਂਦੇ ਦੁੱਧ ਫਿਰ?
ਦੁੱਧ ਤਾਂ ਦੋ ਮਹੀਨੇ ਬਾਅਦ ਤਿੰਨ ਹੱਦ ਬਾਹਲਾ ਨਹੀਂ ਅਸੀਂ ਚੰਗਾਉਂਦੇ, ਉਹ ਫਿਰ ਢਿੱਡਲ ਜਿਹੇ ਹੋ ਜਾਂਦੇ ਨੇ ਮੇਮਣੇ ਬਾਹਲੇ ਦੁੱਧ ਨਾਲ।
ਬਾਹਲਾ ਨਹੀਂ, ਦਾਣਿਆਂ ਤੇ ਲੱਗ ਜਾਂਦੇ। ਠੀਕ ਹੈ। ਹੁਣ ਉਹ ਪੱਠਾਂ ਕਿੰਨੀਆਂ ਹੋਣਗੀਆਂ ਸਾਰੀਆਂ?
ਸਾਰੀਆਂ ਪੱਠਾਂ ਵੀਰੇ ਹੋਣਗੀਆਂ ਨੇ, ਮੈਂ ਕਹਿੰਦਾ ਚੌਵੀ ਚੌਵੀ ਪੱਚੀ ਪੱਠਾਂ ਹੋਣਗੀਆਂ।
ਹੁਣ ਵੀ ਤੁਸੀਂ ਬੱਕਰੀਆਂ ਸੇਲ ਕਰ ਦਿੰਦੇ ਹੋ, ਪੱਠਾਂ ਰੱਖ ਦਿੰਦੇ ਹੋ ਗਾਹਾਂ।
ਹਾਂ ਪੱਠਾਂ ਰੱਖ ਲੈਨੇ ਆ। ਹਾਂ
ਠੀਕ ਹੈ। ਸੂਆ ਫਿਰ ਇੱਕ ਹੀ ਲੈਂਦੇ ਹੋ ਸਾਲ ਦੇ ਵਿੱਚ?
ਹਾਂ ਸੂਆ ਇੱਕੋ ਹੀ ਲੈਂਦੇ ਆ, ਕੀ ਕਹਿਣਾ ਕੋਈ।
ਬਸ ਲੋਹੜੀ ਤੋਂ ਬਾਅਦ ਸਵਾਵਾਂਗੇ ਹੁਣ।
ਹਾਂ ਲੋਹੜੀਓਂ ਬਾਅਦ ਫਿਰ ਬੱਕਰੀ।
ਹੂੰ ਤੇ ਆਹ ਬੱਕਰੀ ਦਿਖਾਉਂਦੇ ਤੁਹਾਨੂੰ ਹੁਣ ਇੱਕ। ਆਹ ਕਿੰਨੇ ਦੰਦ ਹੋ ਗਈ ਇਹ?
ਇਹ ਦੰਦ ਵੀਰੇ ਮੈਂ ਕਹਿੰਦਾ ਪੂਰੇ ਹੀ ਹੋਊ।
ਆ ਦੇ ਕਿਤੇ ਫੜੀਆਂ ਨਹੀਂ ਤਾਂ ਭੱਜਦੀਆਂ ਨੇ ਇਹ।
ਊਂ ਅਸੀਂ ਕਦੇ ਫੜਦੇ ਫੁੜਦੇ ਜੇ ਹੈ ਹੀ ਨਹੀਂ, ਘੱਟ ਹੀ ਅਸੀਂ ਤਾਂ ਉਹ ਕਰਦੇ ਆ ਜੀ।
ਕੰਨ ਇਹ ਨੇ ਪੁਰਾਣੀਆਂ ਬੱਕਰੀਆਂ ਨਾ ਬਾਈ,
ਹਾਂਜੀ ਹਾਂ,
ਪੁਰਾਣਾ ਬਲੱਡ ਜਿਹੜਾ ਕਹਿੰਦੇ ਆ ਬਈ, ਉਹ ਚੀਜ਼ਾਂ ਨੇ ਇਹ। ਕੰਨ ਦੇਖੋ ਕਿੱਡੇ ਕਿੱਡੇ ਨੇ, ਨਾਲੇ ਪੰਚ ਫੇਸ। ਬਾਕੀ
ਹੁਣ ਮੁੱਲ ਲੈ ਕੇ ਤਾਂ ਜੀ ਕੋਈ ਫਾਇਦਾ ਨਹੀਂ ਹੈ, ਮੈਂ ਆਪਾਂ ਉਹ ਕਰਦੇ ਆ ਨਾ ਕਿ ਉਹ ਪਰ ਆਪਦੀਆਂ ਵੇਚ ਲੈਂਦੇ ਆ, ਉਹੀ ਦੋ ਵੇਚਤੀਆਂ ਦੋ ਲਿਆਂਦੀਆਂ, ਉਹਦਾ ਫਾਇਦਾ ਕੀ ਆ ਜੇ ਦੋ।
ਹਾਂ ਹੂੰ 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 ਹੁਣ ਇਹ ਗੱਭਣਾ ਨਾ, ਕਦੋਂ ਸੂ ਇਹ ਫਿਰ?
ਇਹ ਗੱਭਣ ਆ ਬਾਈ ਹੁਣ, ਇਹ ਆ ਲੋਹੜੀਆਂ ਬਾਅਦ ਲੋਹੜੀ ਵੇਲੇ ਛੁਪਣਾ ਇਹਨੇ।
ਆ ਲੋਹੜੀ ਵਾਲੀ? ਠੀਕ ਹੈ, ਵੀ ਦਿਨ ਹੀ ਰਹਿ ਗਏ ਹੁਣ ਤਾਂ।
ਹਾਂ
ਹੂੰ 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 ਇਹਦੀ ਧੀ ਆ ਇਹ? ਲੈ ਕਰੀ ਮੂਰੇ।
ਹਾਂ ਹਾਂ, ਇਹ ਖੀਰੀ ਸੂਪੀ ਤੀ, ਇਹ ਖੀਰੀ ਸੂਪੀ।
ਇਹ ਖੀਰੀ ਸੂਪੀ ਸੀ ਇਹ।
ਹਾਂ
ਹੂੰ ਠੀਕ ਹੈ। ਮੂੰਹ ਮੱਥਾ ਇੱਕੋ ਜਿਹੀ ਹੈ ਨਾ ਬਈ ਮਾਵਾਂ ਧੀਆਂ ਦਾ।
ਹਾਂ, ਜਮਾਂ ਹੀ ਇੱਕੋ ਜਿਹੀਆਂ ਨੇ।
ਹੂੰ ਫਿਰ ਅੱਖ ਉੱਖ ਦਾ ਕੋਈ ਚੱਕਰ ਨਹੀਂ ਹੈ ਨਾ ਇਹਦਾ, ਖੱਟੀ ਚਿੱਟੀ ਕਿਹੜੀ ਮਰਜ਼ੀ ਹੋਵੇ।
ਅੱਖ ਦਾ ਤਾਂ ਵੀਰੇ ਕੋਈ ਚੱਕਰ ਨਹੀਂ, ਅੱਖ ਦਾ ਤਾਂ ਬੰਦਿਆਂ ਨੇ ਹੁਣ ਚਾ ਸ਼ਹਿਰੀਏ ਮੇਮਣੇ ਲੈਂਦੇ ਹੁੰਦੇ ਨੇ, ਇਹਨਾਂ ਨੇ ਵਹਿਮ ਪਾਤਾ, ਇਹਨਾਂ ਤੋਂ ਪਾਲੀਆਂ ਨੂੰ ਪਤਾ ਲੱਗ ਗਿਆ ਵੀ ਅੱਖਾਂ ਦਾ ਆਏ ਆ।
ਅੱਛਾ ਠੀਕ ਆ।
ਹਾਂ
ਭੇਡ ਵੀ ਰੱਖੀ ਇੱਕ, ਇੱਕ ਭੇਡੂ ਆ ਇਹ ਭੇਡ।
ਹਾਂ, ਭੇੜ ਆ, ਭੇੜ ਰੱਖੀ ਹੋਈ ਸ਼ੌਂਕੀਆ ਤੌਰ ਤੋਂ। ਭੇੜ ਦਾ ਮੇਰੀ ਕਠਾਲੇ ਨੇ ਛੱਡੀ ਹੋਈ ਆ ਲਵਾਉਣੀ, ਉਹਦਾ ਬਿੱਡ ਬਹੁਤ ਆ ਭੇੜ ਦਾ।
ਅੱਛਾ ਠੀਕ ਹੈ।
ਹਾਂ
ਆਹ ਦੇਖੋ ਵੀ ਪੱਠਾ, ਇਹ ਕਿਹੜੀ ਬੱਲੀ ਕਹਿ ਦਿੰਦੇ ਇਹਨੂੰ, ਮੂੰਹ ਤੇ ਆਹ ਆ ਗਿਆ ਇਹਦੇ।
ਹਾਂ,
ਅੱਛਾ ਇਹ ਵੀ ਖੀਰੀ ਆ ਹਜੇ?
ਇਹ ਸ਼ਾਇਦ ਖੀਰੀ ਆ ਜੀ ਸ਼ਾਇਦ।
ਖੀਰੀ ਹੈ ਨਾ, ਕੱਦ ਚੰਗਾ ਕਰੂ ਬਈ ਇਹ।
ਹਾਂ ਹਾਂ, ਕੱਦ ਚੰਗਾ ਗਾ, ਕੱਦ ਚੰਗਾ ਕਰੂ ਜੀ।
ਹੂੰ ਆਏ ਨੂੰ ਕਰੀ ਬਈ ਟੇਢੀ ਖੜਾਈ ਇਹਨੂੰ। ਆਹ ਦੇਖੋ ਵੀ ਖੀਰੀਆਂ ਪੱਠਾਂ ਵਧੀਆ। ਫਿਰ ਰੰਗ ਮੈਨੂੰ ਲੱਗਦਾ ਕਾਲੇ ਦੇ ਸ਼ੌਕੀਨ ਜ਼ਿਆਦੇ ਹੋਣਾ।
ਕਾਲੇ ਦੇ ਸ਼ੌਕੀਨ ਜ਼ਿਆਦੇ ਆ ਜੀ। ਮੇਰੇ ਕੋਲੇ ਡੱਬੀਆਂ ਹੋ ਗਈਆਂ ਤੇ ਮੇਰੇ ਲਾਣੇਦਾਰ ਨੇ ਉਹ ਕੱਢੀਆਂ ਨੇ ਬੱਕਰੀਆਂ, ਉਹ ਚੰਗੀਆਂ ਦੀ ਬਥੇਰੀਆਂ, ਪਰ ਕਹਿੰਦਾ ਨਹੀਂ ਮੈਨੂੰ
ਹੂੰ। ਆਹ ਡੱਬੀਆਂ ਵੀ ਖੜੀਆਂ ਨੇ ਵਿੱਚ। ਅੱਛਾ, ਕਿਵੇਂ ਫਿਰ ਬੱਕਰਾ ਡੱਬਾ ਪਾ ਲਿਆ ਸੀ ਵਿੱਚ ਕਿ ਊਂ ਆ ਗਿਆ ਰੰਗ ਡੱਬਾ?
ਡੱਬਾ ਬੱਕਰਾ ਜੀ ਪਾਲਿਆ ਸੀ ਪਹਿਲਾਂ ਮੇਰੇ ਕੋਲੇ, ਇਹੋ ਜਿਹਾ ਡੱਬਾ ਬੱਕਰਾ ਸੀ, ਉਹ ਫਿਰ ਬੱਕਰਾ ਮੈਂ ਦੇਤਾ ਤੀ ਜੀ ਛੱਬੀ ਹਜ਼ਾਰ ਦਾ ਮੰਡੀ ਦਿਆਂ ਨੂੰ।
ਅੱਛਾ। ਅੱਛਾ। ਹੂੰ।
ਉਹ ਫਿਰ ਬੱਕਰਾ ਉਹ ਵੇਚਤਾ ਸੀ। ਇਹ ਕਹਿੰਦੇ ਵੀ ਬਾਹਲੀਆਂ ਚਿੱਟੀਆਂ ਜਿਹੀਆਂ ਹੋਈ ਜਾਂਦੀਆਂ ਨੇ, ਫਾਇਦਾ ਕੀ ਆ।
ਠੀਕ ਹੈ। ਫਿਰ ਇਹ ਪੱਠਾਂ ਪੁੱਠਾਂ ਜਿਵੇਂ ਆਪ ਛੋਟੀਆਂ ਹੁੰਦੀਆਂ ਨੇ, ਸੇਲ ਸੂਲ ਕਰ ਦਿੰਦੇ ਹੋ ਜੇ ਕੋਈ ਬੰਦਾ ਆਵੇ, ਸ਼ੌਕੀਨ ਬੰਦਾ ਆਵੇ, ਕੋਈ ਮੰਗੇ ਆ ਕੇ ਇੱਕ ਅੱਧੀ?
ਸੇਲ ਨਹੀਂ ਜੀ ਹੁਣ ਜੇ ਮੈਂ ਆਪਾਂ ਕਦੇ ਜੀ ਇੱਕ ਪਾਲੀ ਵਿੱਚ ਕਰਦੇ ਨੇ ਲਾਲਚ ਵੀ ਪੈਸੇ, ਹਰ ਇੱਕ ਬੰਦਾ ਪੈਸੇ ਤੱਕ ਫਿਰਦਾ ਫਿਰਦਾ ਕਿ ਨਹੀਂ ਫਿਰਦਾ ਜੀ।
ਹਾਂ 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 ਹਾਂ।
ਪਰ ਮੈਨੂੰ ਮੈਂ ਕਬਜ਼ ਲਾਣੇ ਦਾ ਤੋਂ ਵੀ ਗਾਲਾਂ ਖਾ ਲੈਣਾ। ਹੁਣ ਆਹ ਪੱਠਾਂ ਨੇ ਮੇਰੀਆਂ ਨੇ ਭੋਰਾ ਭੋਰਾ ਨੇ ਪੱਚੀ ਪੱਚੀ ਹਜ਼ਾਰ ਆਪਦੇ ਮੂੰਹ ਨਾਲ ਕਿਹਾ, ਮੈਂ ਮੰਗਿਆ ਵੀ ਨਹੀਂ। ਕਹਿੰਦਾ ਮੈਂ ਉਹਨੂੰ ਪੈਸੇ ਦੇਣਾ ਪੱਚੀ ਪੱਚੀ ਹਜ਼ਾਰ ਰੁਪਈਆ ਵੀ ਮੈਨੂੰ ਪੱਠਾਂ ਦੇ ਦੇ।
ਹੂੰ ਹੂੰ ਹੂੰ
ਮੈਂ ਕਿਹਾ ਵੀਰੇ ਪੱਠਾਂ ਨਹੀਂ ਦੇਣੀਆਂ, ਬੱਕਰੀਆਂ ਲੈ ਲੈ। ਬੱਕਰੀਆਂ ਮੈਂ ਕਿਹਾ ਜਾਂ ਪੱਚੀ ਪੱਚੀ ਦੀਆਂ ਲੈ ਜਾ, ਪੱਠਾਂ ਨਹੀਂ ਪਰ ਦੇਣੀਆਂ।
ਹੂੰ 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 ਹੂੰ। ਹੋਰ
ਬੱਕਰੀਆਂ ਤਾਂ ਆਪਾਂ ਜ਼ਰੂਰ ਵੇਚ ਦਿੰਦੇ ਆ, ਪਰ ਪੱਠਾਂ ਪੱਠਾਂ ਨਹੀਂ ਕਦੇ ਆਪਾਂ ਉਹ ਕੀਤੀ। ਕੀ ਕਹਿਣਾ ਕਦੇ ਕੋਈ ਦੇਣੀ ਵਿੱਚੋਂ ਦੇ ਦੀ ਇੱਕ ਅੱਧੀ, ਹਾਂ ਨਹੀਂ ਨਹੀਂ ਕਦੇ ਆਪਾਂ ਉਹ ਕੀਤਾ।
ਕਿਤੇ ਵੀ ਨਹੀਂ ਵੇਚਿਆ ਜੇ ਕੋਈ ਬੰਦਾ ਆ ਜੇ? ਠੀਕ ਆ, ਉਹ ਨਹੀਂ ਵੇਚਣਾ। ਹੂੰ।
ਜਿਹੜਾ ਮੇਰੇ ਦਿਲ ਨੂੰ ਪਸ਼ੂ ਲੱਗ ਗਿਆ ਉਹਦਾ ਮੈਂ ਪਸ਼ੂ ਚਾਹੇ ਮੇਰੇ ਕੋਲੇ ਮੈਂ ਕਹਿੰਦਾ ਮਰਦਾ ਪਿਆ ਮਰ ਜੇ, ਪਰ ਦੇਣਾ ਨਹੀਂ ਦੇਣਾ ਹੀ ਨਹੀਂ।
ਠੀਕ ਹੈ।
ਆਪਾਂ ਕਦੇ ਮੈਂ ਨਹੀਂ ਸੋਚਿਆ ਵੀ ਹੁਣ ਮੈਨੂੰ ਅਗਲਾ ਕਹਿ ਵੀ ਦਿੰਦਾ ਜਾਂ ਤੈਨੂੰ ਪੈਸੇ ਬਹੁਤ ਤੀ ਤੂੰ ਲੈ ਲੈ ਲੈਦਾ।
ਹੂੰ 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 ਹੂੰ
ਮੈਂ ਕਹਿੰਦਾ ਜਿਹੜਾ ਦਿਲ ਨੂੰ ਲੱਗਿਆ ਹੋਇਆ ਪਸ਼ੂ ਉਹ ਕਾਹਨੂੰ ਹੁਣ ਆਪਾਂ ਉਹ ਦੇਣਾ।
ਹੂੰ। ਆਹਾ ਬਈ, ਆ ਬੱਕਰਾ ਕਿ ਪੱਠਾ? ਆਹ ਲਾਲ ਡੱਬਾ ਹਨਾ?
ਇਹ ਬੱਕਰਾ ਜੀ, ਹਾਂਜੀ, ਨਾਭੀ ਡੱਬਾ
ਹਾਂ, ਕੰਨ ਦੇਖੋ ਬਈ, ਕੰਨ ਫੜੀ ਬਈ ਇਹਦੇ। ਇਹ ਕਿੰਨੇ ਟਾਈਮ ਦਾ ਹੋਊਗਾ? ਮਹੀਨੇ ਕੁ ਦਾ ਹੈਗਾ?
ਇਹ ਹੈਗਾ, ਹਾਂ ਡੇਢ ਕੁ ਮਹੀਨੇ ਦਾ।
ਹੂੰ, ਡੇਢ ਕੁ ਮਹੀਨੇ ਦਾ ਨਾ। ਕੰਨ ਦੇਖੋ, ਸਾਰੇ ਬੱਚੇ ਆਏ ਆਉਂਦੇ ਆ ਬਈ। ਠੀਕ ਹੈ।
ਹਾਂ, ਕੰਨ ਤਾਂ ਬੱਕਰੀਆਂ ਆਪਣੀਆਂ ਲੰਬੇ ਹੀ ਕੱਢਦੀਆਂ ਨੇ ਵੈਸੇ
ਹੂੰ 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 ਹੂੰ। ਠੀਕ ਹੈ। ਤੇ ਆਹ ਬੱਕਰਾ ਖੜਾ ਜਿਹੜਾ ਆ, ਫੜੀ ਬਈ, ਇਹ ਵੀ ਮਾਲ 'ਚ ਰੱਖਿਆ ਹੋਇਆ ਹੈ।
ਇਹ। ਹਾਂਜੀ,
ਅੱਛਾ, ਲੈ ਦਿਖਾਈ ਇਹਨੂੰ, ਐਂ ਟੇਢਾ ਕਰਕੇ ਦਿਖਾ ਬਈ ਮਾੜਾ ਜਿਹਾ।
ਇਹ
ਲੈ ਵੀ ਆਹ ਬੱਕਰਾ ਕਰੋ ਚੈੱਕ, ਮੂਰ ਨੂੰ ਕਰੀ। ਇਹ ਵੀ ਇਹ ਕਿਹੜੇ ਦਾ ਬੱਚਾ?
ਇਹ ਬੱਚ ਇਹ ਇਹ ਉਹ ਬੱਚੇ ਦਾ ਜਿਹੜਾ ਸਿਕੰਦਰ ਨੂੰ ਦਿੱਤਾ ਜੀ, ਉਹਦਾ ਬੱਚਾ।
ਅੱਛਾ, ਜਿਹੜਾ ਸਿਕੰਦਰ ਨੂੰ ਦਿੱਤਾ ਉਹਦਾ ਬੱਚਾ ਇਹ।
ਹਾਂ ਹਾਂ, ਉਹਦਾ ਬੱਚਾ ਇਹ।
ਠੀਕ ਹੈ। ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਜੀ ਹੁਣ ਸਾਲ ਦਾ ਹੋਇਆ, ਸਾਲ ਦਾ ਨਹੀਂ ਪੂਰਾ ਸਾਲ ਦਾ ਹੋ ਗਿਆ। ਹੁਣ ਦੁੱਗ ਭੰਨੀ ਇਹਨੇ, ਭੰਨੀ ਹੋਣੀ ਹੈ ਜੀ, ਹੁਣ ਦੁੱਗਾ ਹੋ ਗਿਆ।
ਅੱਛਾ, ਦੁੱਗਾ ਹੋ ਦੋ ਦੰਦ ਗਿਆ ਨਾ।
ਹਾਂ, ਦੋ ਦੰਦ ਹੋ ਗਿਆ।
ਹੂੰ, ਠੀਕ ਹੈ। ਕੰਨ ਘੁੰਨੇ ਦਾ ਵੀ ਬਈ ਪੂਰਾ ਲੰਮਾ, ਬਾਕੀ ਝਾਲਰ ਝੂਲਰ ਵੀ ਹੈ ਨਾ।
ਝਾਲਰ ਵੀ ਵਧੀਆ ਜੀ, ਬਾਕੀ ਖਾਨਦਾਨੀ ਦਾ ਵੀ ਵਧੀਆ ਜੀ, ਆਸਲੇ ਦਾ ਬਹੁਤ ਵਧੀਆ ਜੀ।
ਹਾਂ, ਠੀਕ ਹੈ।
ਹਾਂ, ਬੱਕਰੇ ਵੀ ਚੰਗੇ ਦਾ, ਬੱਕਰੀ ਵੀ ਚੰਗੀ ਦਾ।
ਕੱਦ ਕਰੂ ਇਹ?
ਕੱਦ ਜੀ ਕਰੂ। ਹਾਂ,
ਲੈ ਵੀ ਇਹ ਦੇਖੋ, ਇਹ ਇਹ ਤਾਂ ਨਹੀਂ ਸੇਲ ਕਰਨਾ ਬਈ?
ਇਹ ਕਰ ਦਾਂਗੇ ਜੀ।
ਇਹ ਕਰ ਦੋਗੇ?
ਹਾਂਜੀ, ਇਹ ਕਰ ਦਾਂਗੇ।
ਇਹ ਬੱਕਰਾ ਬਈ ਸੇਲ ਲਈ ਆ। ਲੈ ਸਾਰੇ ਮਾਲ ਤੁਹਾਨੂੰ ਦਿਖਾਇਆਗਾ, ਹਜੇ ਹੋਰ ਦਿਖਾਵਾਂਗੇ, ਪਰ ਤੁਹਾਨੂੰ ਆਹ ਬੱਕਰਾ ਦਿਖਾ ਦਿੰਦੇ ਆ ਪਹਿਲਾਂ ਵੀ ਇਹ ਸੇਲ ਖਾਤਰ ਆ। ਇਹ ਵੇਚਣਾ। ਕਿੰਨੇ ਰੁਪਏ ਮੰਗਦਾ ਬਈ ਇਹਦੇ? ਜਾਇਜ਼ ਮੰਗੀ, ਦੇਖ ਦੇਣ ਲੈਣ ਵਾਲੀ ਗੱਲ ਕਰਦੀ, ਕਿਤੇ ਉਹੀ ਬਾਹਲੇ ਮੰਗ ਲੈ।
ਜਮਾ ਜਾਇਜ਼ ਹੀ ਕਰ। ਇਹਦਾ ਵੀਰੇ ਪੈਂਤੀ ਹਜ਼ਾਰ ਰੁਪਈਆ ਮੁੱਲ ਕਰਦੇ ਆਪਾਂ।
ਹਾਂ, ਮੁੱਲ ਕਰਦੇ ਆ ਵਿੱਚੋਂ ਮਾਨਦਾ ਨਾ
ਹਾਂ, ਬਾਕੀ ਹਾਂ ਮਾਨ ਤਾਨ ਉਹ ਟਾਈਮ ਤੇ ਹੋ ਜੂ ਵੀਰੇ।
ਉਹ ਟਾਈਮ ਤੇ ਹੋ ਜੂ। ਲੈ ਤੁਹਾਨੂੰ ਬੱਕਰਾ ਦਿਖਾ ਦਿੰਦੇ ਆ ਦੁਬਾਰੇ ਬਈ।
ਹਾਂ, ਚਿੱਟੀਆਂ ਅੱਖਾਂ ਦਾ ਬੱਕਰਾ ਪੂਰਾ ਸ਼ੌਕੀਨ ਆ।
ਇਹਦਾ ਪੈਂਤੀ ਹਜ਼ਾਰ ਮੰਗਦਾ। ਹੂੰ, ਮੂੰਹ ਕਰੀ ਬਈ ਐਂ ਨੂੰ ਇਹਦਾ। ਲੈ ਦੇਖੋ ਜਿਹਨੂੰ ਕਹਿੰਦੇ ਜੰਗਲ ਦਾ ਬੱਕਰਾ, ਇਹ ਉਹ ਆ ਵੀ ਮਾਲ ਨਾਲ ਹੀ ਫਿਰਦਾ ਹੁੰਦਾ। ਐਨੂੰ ਤੋਰੀ ਮਾੜਾ ਜਿਹਾ।
ਉਹ ਕਰੂ ਕਰੂ
ਤੇ ਪੈਰਾਂ ਹੱਡਾਂ ਪੈਰਾਂ ਦਾ ਵੀ ਮੋਟਾ ਬਾਈ।
ਨਾਲ ਦਿਖਾ ਦਿਓ।
ਤੇ ਬਾਕੀ ਹਜੇ ਹੁਣੀ ਦੋ ਦੰਦ ਹੁਣੀ ਚੱਕਿਆ।
ਹੁਣ ਹੀ ਕਰਿਆ ਵੀਰੇ।
ਅੱਛਾ
ਹਾਂ
ਠੀਕ ਹੈ। ਲੈ ਬਾਕੀ ਗੱਲਬਾਤ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਬੱਕਰੇ ਦੀ। ਗਰਮ ਆ ਨਾ ਬੱਕਰਾ ਪੂਰਾ।
ਹੈ ਕੀ ਸੌਦਾ ਯਾਰ, ਖੜ ਜਾ।
ਤੇ ਉਹ ਕੋਈ ਹੋਰ ਬੱਕਰਾ ਕਈ ਹੀ ਇੱਕ ਵੇਚਣ ਵਾਲਾ?
ਇਹੀ ਆ ਬਾਈ ਇੱਕ।
ਇੱਕ ਇਹੀ ਆ ਹੈ।
ਹਾਂ
ਠੀਕ ਹੈ। ਉਹ ਖੱਸੀ ਖੁੱਸੀ ਨਹੀਂ ਕਰਾਉਂਦੇ ਬੱਕਰੇ?
ਨਾ ਆਪਾਂ ਨੀ ਖੱਚੇ ਯਾਰ ਵੀਰੇ, ਹੈਰਾਨ ਵੱਧ ਕਰਦੇ ਨੇ, ਰੱਖਣੇ ਬਹੁਤ ਔਖੇ ਨੇ। ਅਸੀਂ ਤਾਂ ਆਪਦੇ ਘਰੇ ਕੁਰਬਾਨੀ ਲਾਉਂਦੇ ਹੁੰਦੇ ਆ।
ਹੂੰ। ਅੱਛਾ।
ਆਹ ਰਾ ਬੱਕਰਾ ਫਿਰਦਾ, ਰੱਖੇ ਹੋਏ ਨੇ ਇੱਕ ਦੋ ਕੁ, ਇਹ ਵੀ ਆਪਦੇ ਘਰੇ ਕੁਰਬਾਨੀ ਖਾਤਰ ਰੱਖੇ ਹੋਏ ਨੇ ਆਪ ਨੂੰ।
ਹੂੰ। ਠੀਕ ਹੈ। ਲੈ ਵੀ ਇਹ ਬੱਕਰਾ ਇੱਕ ਵੇਚਣਾ ਜਿਹੜਾ, ਤੇ ਬਾਕੀ ਤੁਹਾਨੂੰ ਬੱਕਰੀਆਂ ਦਿਖਾਉਣਾ ਹੁਣ ਬਾਈ ਦੀਆਂ।
ਉਹ ਲੈ ਕੇ ਆਓ ਮੋਟੇ ਸਿਰ ਵਾਲੀ, ਉਹ ਤੋਤਾਪੁਰੀ ਜੀ ਲੈ ਕੇ ਆਈ।
ਨਹੀਂ ਦੀ ਬਾਈ ਨੇ ਆਪ ਦਿਖਾਉਣੀ ਸੀ ਯਾਰ ਤੁਰ ਕੇ, ਆਹ ਪੈਰ ਕਰਕੇ ਨਾ ਹੁਣ ਤੁਰਿਆ ਨਹੀਂ ਜਾਂਦਾ, ਸੱਟ ਵੱਜੀ।
ਸੱਟ ਲੱਗੀ ਵੀਰੇ ਮੇਰੇ ਤਾਂ, ਨਹੀਂ ਕੰਮ ਹੀ ਸਾਰਾ ਮੇਰੇ ਸਿਰ ਤੇ ਰਿਹਾ, ਉਹਨੇ ਕੰਮ ਹੀ ਖੜ ਗਿਆ ਯਾਰ। ਮੇਰਾ ਪੂਰਾ ਕਾ ਭਾਣਜਾ ਇਹੀ ਵੜਦਾ ਤੁੱਕਦਾ, ਇਹ ਵੀ ਤਾਂ ਧੰਨ ਮੰਨ ਜਿਹੜਾ ਚੀੜਾ ਇੰਨੇ ਪਸ਼ੂ ਕੱਲਾ ਚਾਰੀ ਜਾਂਦਾ, ਨਹੀਂ ਇਹੋ ਜਿਹਾ ਜਵਾਕ ਹੋ ਤੱਕ ਨਹੀਂ ਲਿਜਾ ਸਕਦਾ।
ਹਾਂ ਪਰ ਉਹ ਯਾਰ ਹੁਣ ਸਾਹਮਣੇ ਵੀ ਔਖਿਆ ਹੋਣਗੀਆਂ ਨਾ, ਕੋਈ ਇੱਧਰ ਵਗ ਜਾਂਦੀ ਆ, ਕੋਈ ਉੱਧਰ ਵਗ ਜਾਂਦੀ ਆ ਬੱਕਰੀ।
ਆਹ ਬੱਕਰਾ ਇਹਦਾ ਹੀ ਆ ਨਾ ਮਾ ਜਿਹੜਾ ਅੱਜ ਦਿਖਾਇਆ, ਜਿਹੜਾ ਦਿਖਾਇਆ ਆਹ ਬੱਕਰੀ ਦਾ ਪੁੱਤ ਆ।
ਹਾਂ
ਕਿਹੜਾ ਜਿਹੜਾ ਉਹ ਦਿਖਾਇਆ ਇਹਦਾ ਇਹਦਾ ਪੁੱਤਾ ਹੈ ਕਰੀ ਐ ਐ ਨੂੰ ਕਰ ਇਹਨੂੰ।
ਹਾਂ ਇਹਦਾ ਪੁੱਤ ਆ ਜੀ, ਪਹਿਲੇ ਸੂਏ ਦਾ, ਇਹ ਪਹਿਲੇ ਸੂਏ ਸੂ ਪਲੂਣ ਦਾ ਬੱਕਰਾ, ਹੁਣ ਦੂਜੇ ਸੂਣਾ ਇਹਨੇ।
ਅੱਛਾ ਭਲੂਣ ਸੂਈ ਸੀ ਉਦੋਂ, ਹੁਣ ਦੋ ਦੂਜੇ ਸੂਏ ਸੂ ਇਹ। ਠੀਕ ਹੈ। ਲੈ ਵੀ ਲੈਂਥ ਦੇਖੋ ਬੱਕਰੀ ਦੀ, ਲੈਂਥ ਵੀ ਵਧੀਆ ਤੇ ਬੱਕਰੀ ਵੀ ਚੰਗੀ ਹੈ ਨਾ। ਦੁੱਧ ਦੁੱਧ ਪੱਖੋਂ ਕਿਵੇਂ ਆ ਇਹ?
ਦੁੱਧ ਵੀਰੇ ਪੱਠ ਥੱਲੇ ਬਹੁਤ ਆ ਹੁਣ ਤਾਂ, ਤੂੰ ਗੱਲ ਕਰ ਪੱਠ ਸੂਣ ਵਾਲੀ ਕਰਕੇ ਕਿਉਂ ਚੱਡਾ ਜਾਂ ਛੁੰਗੜ ਜਾਂਦੇ ਨੇ, ਯਾਨੀ ਲਾਉਂਦੀ ਪੱਠ ਬਹੁਤ ਆ।
ਹਾਂ ਹਾਂ ਅੱਛਾ।
ਹਾਂ ਦੁੱਧ ਪੱਖੋਂ ਦਾ ਪੂਰੀ ਸਿਰੇ ਦੀ ਆ।
ਹੂੰ ਹੂੰ ਠੀਕ ਹੈ।
ਦੁੱਧ ਨੂੰ ਤਾਂ ਆਪਣੇ ਆਲੇ ਦੁਆਲੇ ਜਿਹੜੇ ਪਾਲੀ ਦੇ ਮੇਰੇ ਲਵੇ ਲਾਉਣੇ ਪਿੰਡਾਂ ਦੇ ਨੇ, ਮੰਨਦੇ ਨੇ।
ਹੂੰ।
ਜੇ ਮੈਂ ਕਸਾਈ ਨੂੰ ਵੀ ਕੋਈ ਬੱਕਰੀ ਦੇ ਦਾਂ, ਉਹ ਵੀ ਕਹਿੰਦੇ ਨੇ ਕਸਾਈ ਨੂੰ ਵੀ ਉਹ ਮਾਨਕੀ ਵਾਲੇ ਨੇ ਸਾਨੂੰ ਦੇ ਦੇ ਬੱਕਰੀ ਜੇ ਹੈਗੀ ਆ, ਜਾਂ ਸਾਤੋਂ ਲੈ ਜਾ।
ਅੱਛਾ ਠੀਕ ਹੈ। ਪੇੜ ਇੱਕ ਹੀ ਰੱਖੀ ਐ ਮਾਲ ਚ ਸਾਰੇ ਚ, ਇਹ ਸ਼ੌਂਕ ਨੂੰ ਰੱਖ ਲਈ ਬਸ।
ਇਹ ਸ਼ੌਂਕ ਦੀ ਰੱਖੀ ਹੋਈ ਆ ਵੀਰੇ, ਪਹਿਲਾਂ ਤੋਂ ਹੀ ਰੱਖੀ ਹੋਈ ਆ, ਬਹੁਤ ਚਿਰ ਪੁਰਾਣੀ।
ਹੂੰ। ਇਹ ਇਹ ਕਿਹੜੇ ਦੀ ਪੱਠ ਹੈ ਇਹ? ਇਹਦੀ
ਇਹ ਉਹੀ ਇਹ ਬੜੇ ਬੱਕਰੇ ਦੀ ਜਿਹੜਾ ਮਰ ਗਿਆ ਮੇਰਾ।
ਜਿਹੜਾ ਮਰ ਗਿਆ। ਹੂੰ ਉੱਚੇ ਮੱਥੇ ਵਾਲੀ ਆ ਬਈ ਹਨਾ, ਇਹਨੂੰ ਕਹਿੰਦੇ ਵੀ।
ਹਾਂ ਹਾਂ ਸਿਰ ਉਹ ਕੱਢਦਾ ਹੀ ਇਹੋ ਜਿਹਾ ਸੀ, ਮੋਟੇ ਸਿਰ ਦੇ ਮੇਮਣੇ ਕੱਢਦਾ ਸੀ।
ਹੂੰ ਲੈ ਕੰਨ ਦੇਖੋ ਯਾਰ, ਚੀਜ਼ਾਂ ਇੱਕ ਨੰਬਰ ਨੇ। ਅਸਲਾ ਹੈਗਾ ਤੇਰੇ ਲਵੇ ਸਾਹਮਣੇ ਹੋਇਆ। ਆ ਕੰਨ ਛੱਡੀ ਉਧਰਲਾ। ਹਾਂ ਉਹਦੇ ਠੀਕ ਆ। ਇਹ ਹਜੇ ਲਵਾਈ ਨਹੀਂ।
ਨਾ।
ਇਹ ਲਵਾਈ ਨਹੀਂ ਹਲੇ,
ਠੀਕ ਹੈ। ਇਹ ਵੀ ਇਹ ਇੱਕ ਸਾਲ ਦੀ ਹੋ ਗਈ ਕਿ ਘੱਟ ਆ ਹਜੇ?
ਇਹ ਹੋ ਗਈ ਜੀ।
ਹੋ ਗਈ। ਹੂੰ ਆ ਵਿੱਚ ਸ਼ੇਰੀ ਵੀ ਫਿਰਦੇ ਐ। ਉਹ ਹੁਣ ਬਾ ਕਾਲੇ ਰੰਗ ਦੀਆਂ ਜ਼ਿਆਦੇ ਆ ਗਈਆਂ ਪੱਠਾਂ ਤੇਰੇ ਲਵੇ।
ਹਾਂ ਕਾਲੇ ਰੰਗ ਦੇ ਜ਼ਿਆਦੇ ਨੇ ਜੀ ਇੱਕ ਬੱਕਰੇ ਦੇ, ਹੁਣ ਜਮਾ ਇੱਕੋ ਹੀ ਨੇ ਪੱਠਣਾ।
ਹੁਣ ਕੋਈ ਮਾਲ ਦੇ ਵਿੱਚ ਫਿਰ ਕੋਈ ਬੱਕਰਾ ਰੱਖਣਾਗਾ ਹੋਰ? ਜਿਵੇਂ ਉਹ ਇੱਕ ਇੱਕ ਤਾਂ ਮਾਰੀ ਗਿਆ, ਇੱਕ ਸਿਕੰਦਰ ਨੂੰ ਦੇਤਾ।
ਬੱਕਰਾ ਬੱਕਰਾ ਰੱਖਾਂਗੇ ਜੀ ਕੋਈ, ਹੁਣ ਬੱਕਰੀਆਂ ਲਵਾਈਆਂ ਹੋਈਆਂ ਨੇ ਬੱਕਰੇ ਤੋਂ ਜੇ ਕੋਈ ਕੱਢਤਾ ਕਿਸੇ ਨੇ ਵਧੀਆ ਬੱਚਾ, ਫਿਰ ਰੱਖਾਂਗੇ।
ਹੂੰ ਅੱਛਾ।
ਹੁਣ ਬੱਕਰਾ ਵੀ ਚੰਗਾ ਹੁੰਦਾ, ਬੱਕਰੀਆਂ ਵੀ ਚੰਗੀਆਂ ਹੁੰਦੀਆਂ ਨੇ।
ਹੂੰ
ਹੁਣ ਆਇਆ ਜੀ ਬੱਚਾ ਕੋਈ ਵੀ ਕੰਮ ਚੰਗਾ ਨਿਕਲਦਾ ਹੁੰਦਾ, ਹਰ ਇੱਕ ਬੱਚਾ ਨਹੀਂ ਚੰਗਾ ਨਿਕਲਦਾ ਹੁੰਦਾ, ਚਾਹੇ ਲੱਖ ਬੱਕਰੀਆਂ ਚੰਗੀਆਂ ਨੇ।
ਅੱਛਾ, ਠੀਕ ਹੈ।
ਹਾਂ, ਬੱਚਾ ਕੋਈ ਹੀ ਨਿਕਲੂ ਕੰਮ ਦਾ।
ਹੂੰ। ਆ ਬੱਕਰੀ ਬਾਈ ਫਿਰ ਇਹ ਭਲੂਣ ਸੂ ਗਈ ਹੁਣ।
ਇਹ ਪਲੂਣ ਆ ਜੀ,
ਕਿੰਨੇ ਦੰਦਾਂ ਤੇ ਕਰਾਈ ਸੀ ਇਹ ਕ੍ਰਾਸ?
ਇਹ ਤਾਂ ਨਿਆਣੀ ਹੋਈ ਲੱਗ ਗਈ ਜੀ।
ਨਿਆਣੀ ਲੱਗ ਗਈ। ਕਿੰਨੇ ਦੰਦ ਨੇ ਮੂੰਹੋਂ?
ਦੰਦ ਇਹਦੇ ਪਤਾ ਨਹੀਂ, ਪਰ ਅਸੀਂ ਘੱਟ ਹੀ ਚੱਕ ਜੇ ਕਰਦੇ ਹਾਂ ਦੰਦ ਕਰ ਦੰਦ।
ਹਾਂ, ਦੰਦ ਦਾ ਚੱਕ ਨਹੀਂ ਕਰਦੇ।
ਮੈਂ ਕਹਿੰਦਾ ਹੋਈ ਇਹ ਚੌਗੀ ਜਾਂ।
ਇਹ ਲੱਗ ਗਈ ਬਸ ਧੱਕੇ ਨਾਲ ਹੀ।
ਹਾਂ, ਬੱਕਰੇ ਦੋ ਰਹਿੰਦੇ ਸੀ ਵਿੱਚ, ਫਿਰ ਬੱਕਰੇ ਖਾਸੇ ਦੀ ਉਦੋਂ, ਹੁਣ ਇੱਕ ਹੀ ਬੱਕਰਾ ਹੈ ਨਹੀਂ।
ਅੱਛਾ, ਆਹ ਦੇਖੋ ਪੱਠ। ਠੀਕ ਹੈ।
ਹਾਂ, ਇਹ ਵੀ ਉਹ ਬੜੇ ਬੋਕਦੀ ਆ ਪਾਠਾ।
ਤੇ ਜੇ ਕੋਈ
ਸਾਰੇ ਪਸ਼ੂ ਉਹ ਬੱਕਰੇ ਜਿਹੜਾ ਮੇਰਾ ਮਰ ਗਿਆ ਉਹਦੀਆਂ ਹੀ ਨੇ।
ਹਾਂ ਉਹਦੀਆਂ ਨੇ ਸਾਰੀਆਂ।
ਹਾਂ, ਇਹ ਜਿਹੜੀਆਂ ਡੱਬੀਆਂ ਨੇ ਇਹ ਪੱਠਾਂ ਬੱਕਰੀਆਂ ਤੇ ਗਾਹਾਂ ਖਾਣ ਦੇ ਗਾਹਾਂ ਦੇ ਪਛੋਕੇ ਦੇ ਵਗ ਜਾਣੀਆਂ ਨੇ, ਆਏ ਵਾਗੇ ਨੇ, ਬੜੇ ਬੱਕਰੇ ਦੀਆਂ ਨੇ।
ਹਾਂ, ਅੱਛਾ, ਪਸੋਕੜਾਂ ਦੇ ਬਾਗੀਆਂ ਸਾਰੀਆਂ। ਤੇ
ਹਾਂ, ਹੁਣ ਉਹ ਖੜੀ ਆ ਡੱਬੀ ਪੱਠ, ਦੇਖ ਕਿੰਨੀ ਸ਼ਕੀਨ ਆ।
ਹਾਂ ਹਾਂ ਹੋ ਲਿਆ ਫੜ ਕੇ ਡੱਬੀ ਉਹ ਲਾਲ ਜਿਹੀ ਉਹ ਖੜੀ ਆ ਜਿਹੜੀ ਉਹ ਗਾਨੀ ਵਾਲੀ
ਚਾਰ ਦਿੱਤੀਆਂ ਦੀਆਂ ਆਹ ਬੱਕਰੀ ਨੇ, ਉਹ ਚਾਰ ਨਾਲ ਦੇ ਨੇ। ਉਹ ਆਹ ਬੱਕਰੀ ਨੇ ਚਾਰ ਬੱਚੇ ਦਿੱਤੇ ਸੀ ਇਹਨੇ, ਚਾਰੇ ਹੀ ਪੂਰੇ ਨਰੋਏ ਤੇ ਆਹ ਦੇ ਆਹ ਕਾਹ ਖੜੀ ਆ ਪਾਠੇ ਦੀ, ਇੱਕ ਇੱਥੇ ਹੋਰ ਆ ਕਾਲੀ ਡੱਬੀ ਹੋ ਫਿਰਦੀ ਆ ਇੱਕ।
ਐਨੇ ਜਿਹੜੀ ਆ ਖੜੀ ਆ, ਆ ਚਿੱਟੀ ਡੱਬੀ। ਹਾਂ ਹਾਂ ਹਾਂ। ਹੂੰ। ਅੱਛਾ, ਲੈ ਆ ਬੱਕਰੀ ਦੇਖੋ।
ਇਹ ਚਾਰ ਨਾਲ ਦੇ ਨੇ, ਦੋ ਨੇ।
ਅੱਛਾ, ਇਹ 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 ਦਿੱਤੀਆਂ ਸੀ ਇਹਨੇ ਹੈ?
ਹਾਂ, ਇਹ ਚਾ ਹਾਂ ਇਹ ਦਿੱਤੀਆਂ ਦੀ ਇਹਨੇ, ਚਾਰ ਦਿੱਤੀਆਂ ਦੀ।
ਚਾਰ ਦਿੱਤੀਆਂ ਸੀ ਉਹ ਬੱਕਰੀ ਨੇ। ਬੱਕਰੀ ਲਈ ਫੜ ਕੇ ਇਹਨੂੰ ਛੱਡ ਦੇ।
ਹਾਂ,
ਲੈ ਵੀ ਚਾਰ ਬੱਚੇ ਫਿਰ ਪੂਰੇ ਵਧੀਆ ਪਲ ਗਏ।
ਮੈਂ ਕਹਿੰਦਾ ਪੂਰੇ ਚਾਰੇ ਨੇ ਪਾਲੇ ਨੇ, ਕਿਸੇ ਥੱਲੇ ਲੈ ਨਹੀਂ ਹੈਗਾ, ਮੇਮਣਾ ਲਾਇਆ।
ਅੱਛਾ, ਠੀਕ ਆ।
ਹਾਂ, ਦੁੱਧ ਛੱਡਦੇ ਰਹੇ ਨੇ, ਦੁੱਧ ਨੂੰ ਬਥੇਰੀ ਉਹ ਕਰੀ ਆ।
ਹੂੰ।
ਹੁਣ ਸਾਡਾ ਪ੍ਰਾਹੁਣਾ ਅੱਜ ਆਇਆ ਦੀ, ਕੋਈ ਝੂਠ ਨਹੀਂ, ਮਾਲ ਦੇ ਵਿੱਚ ਖੜਾ, ਮੈਨੂੰ ਪੰਜਾਹ ਹਜ਼ਾਰ ਰੁਪਇਆ ਜ਼ੋਰ ਲਾ ਲਿਆ ਉਹਨੇ। ਮੈਂ ਉੱਥੇ ਗਿਆ ਤੇ ਕਹਿੰਦਾ ਪੰਜਾਹ ਹਜ਼ਾਰ ਦੇ ਦੇ ਮੈਨੂੰ, ਉਹ ਬੱਕਰੀ ਦੇ ਦੇ।
ਆ ਬੱਕਰੀ ਦਾ। ਅੱਛਾ, ਦਿੱਤੀ ਨਹੀਂ।
ਮੈਂ ਕਿਹਾ ਬੱਕਰੀ ਯਾਰ ਮੇਰੀ ਇੱਕ, ਮੈਂ ਕਿਹਾ ਕੁੜੀ ਮਾੜਾ ਜਿਹਾ ਮੇਰੀ ਕੁੜੀ ਆ, ਮੈਂ ਕਿਹਾ ਉਹ ਥੋੜਾ ਜਿਹਾ ਹੱਕ ਜਿਹਾ ਜਤਾਉਂਦੀ ਆ, ਮੈਂ ਕਿਹਾ ਕਾਹਨੂੰ ਚੱਲ ਨਿਆਣਾ ਖਾਂ ਭਾ ਲੈਂਦੀ ਦੁੱਧ।
ਹੂੰ। ਲੈ ਵੀ ਫਿਰ ਦੁੱਧ ਪੱਖੋਂ ਤਾਂ ਚੰਗੀ ਹੋਊ ਜਿਹੜੀ ਚਾਰ ਬੱਚੇ ਪਾਲ ਗਈ।
ਉਹ ਕਹਿੰਦਾ ਮੈਂ ਤਾਈਓ ਲਾਏ ਨੇ, ਕਹਿੰਦਾ ਜਾਂ ਮੇਰੀ ਦੇਖੀ ਭਾਲੀ ਹੋਈ ਆ, ਇਹ ਬੱਕਰੀ ਚੰਗੀ ਆ। ਕਹਿੰਦਾ ਹੁਣ ਕਿਸੇ ਪਾਲੀ ਨੂੰ ਕੀ ਪਤਾ।
ਜੇ ਜੇ ਕੋਈ ਖੱਸੀ ਬੱਕਰੇ ਵਾਲਾ ਆ ਗਿਆ, ਜਿਵੇਂ ਤੁਸੀਂ ਕਿਹਾ ਵੀ ਮਾਲ ਦੇ ਵਿੱਚ ਰੱਖਿਆ ਹੋਇਆ ਨਾ, ਤਾਂ ਦੇ ਦੋਗੇ ਖੱਸੀ ਬੱਕਰਾ?
ਹਾਂ ਹਾਂ, ਖੱਸੀ ਬੱਕਰਾ ਦੇ ਦਾਂਗੇ।
ਆਹ ਹੈਗਾ ਬਾਈ।
ਆਹ ਵਧੀਆ ਪਲਿਆ ਹੋਇਆ ਬਾਈ, ਪੂਰਾ ਐਨ ਹੈਵੀ ਆ।
ਹੂੰ। ਅੱਛਾ
ਇਹ ਦੇਖਣ ਨੂੰ ਐ ਲੱਗਦਾ ਨਹੀਂ ਠੋਸ ਪੂਰਾ।
ਅੱਛਾ, ਠੀਕ ਹੈ।
ਹਾਂ, ਅੱਜ ਇਕੱਲੇ ਬੰਦੇ ਨੂੰ ਚੱਕਿਆ ਨਹੀਂ ਜਾਂਦਾ।
ਕਿੰਨੇ ਦਾ ਦੇ ਦੋਗੇ ਇਹ ਬਾਈ ਫਿਰ?
ਇਹ ਦੇ ਦਾਂਗੇ ਜੀ ਤੀਹ ਤੂਹ ਦਾ।
ਤੀਹ ਤੂੰ ਦਾ?
ਹਾਂਜੀ, ਉਹ ਕਰ ਲਾਂਗੇ ਜੀ।
ਬਾਕੀ ਮਾਣ ਤਾਣ ਮੌਕੇ ਤੇ ਕਰ ਲਓਗੇ।
ਹਾਂਜੀ ਹਾਂ,
ਠੀਕ ਹੈ। ਲਓ ਵੀ ਖੱਸੀ ਬੱਕਰਾ ਬਕਿਆਊਆ, ਇੱਕ ਆਂਡਲ ਬੱਕਰਾ ਬਕਿਆਊਆ ਜਿਹੜਾ ਬਰੀਡਰ ਆ ਨਾ।
ਹਾਂਜੀ
ਵੀ ਦੋ ਬੱਕਰੇ ਬਾਈਆਂ ਨੇ ਵੇਚਣੇ ਆ। ਜੇ ਕੋਈ ਬੰਦਾ ਹੋਇਆ ਤਾਂ ਨੰਬਰ ਸਕਰੀਨ ਤੇ ਦਵਾਂਗੇ, ਸੰਪਰਕ ਕਰ ਲਿਓ। ਬਾਕੀ ਜੇ ਕੋਈ ਇੱਕ ਅੱਧੀ ਪੱਠ ਵੀ ਚਾਹੀਦੀ ਹੋਈ ਤਾਂ ਸ਼ੌਕੀਨ ਬੰਦਾ ਮੁੱਲ ਲਾਇਓ, ਊਂ ਨਾ ਫੋਨ ਕਰਕੇ ਤਪਾਇਓ, ਹਨਾ ਬਾਈ, ਵੀ ਬਿਨਾਂ ਮਤਲਬ ਫੋਨ ਲਾਈ ਜਾਵਾਂ।
ਹਾਂ ਬਾਈ ਹਾਂ, ਜਿਹਨੂੰ ਸ਼ੌਂਕ ਆ, ਜਿਹੜਾ ਦਿਲੋਂ ਸ਼ੌਂਕ ਆ ਜਿਹਨੂੰ ਬੰਦੇ ਨੂੰ।
ਹੂੰ
ਹੁਣ ਕੋਈ ਬੰਦੇ ਦਾ ਪੈਸੇ ਪਿੱਛੇ ਉਹ ਕਰਨ ਲੱਗ ਜਾਂਦੇ ਨੇ, ਪਰ ਜਿਹਨੂੰ ਸ਼ੌਂਕ ਆ ਦਿਲੋਂ, ਉਹ ਅਗਲਾ ਸਿਰਫ ਚੀਜ਼ ਪਿੱਛੇ ਭੱਜਦਾ, ਉਹ ਪੈਸੇ ਪਿੱਛੇ ਨਹੀਂ ਦੇਖਦਾ ਜੀ ਅਗਲਾ।
ਹਾਂ, ਠੀਕ ਆ। ਹੁਣ ਫਿਰ ਸਿਆਲਾਂ ਦੇ ਵਿੱਚ ਕੀ ਕੀ ਪਾਉਂਦੇ ਹੋ ਇਹਨਾਂ ਨੂੰ, ਬੱਕਰੀਆਂ ਨੂੰ?
ਇਹਨਾਂ ਨੂੰ ਗਵਾਰੇ ਦਾ ਭੋ ਜੀ, ਪਿੱਪਲ, ਅਰਜਨ, ਨਿੰਮ, ਬਾਕੀ ਊਂ ਅਸੀਂ ਗੇੜਾ ਗੂੜਾ ਲਵਾਉਂਦੇ।
ਹਾਂ। ਹਾਂ ਹਾਂ ਹਾਂ।
ਹੁਣ ਪਾਲੀ ਦੇ ਵਿੱਚ ਇੱਕ ਥਾਂ ਅਸੀਂ ਵੀ ਲਿਆ ਕੇ ਪਾਉਂਦੇ ਅਰਜਨ ਤਾਂ, ਪਰ ਸਾਡੀ ਆਦਤ ਆ, ਅਸੀਂ ਪਹਿਲਾਂ ਬਾਹਰੋਂ ਬੱਕਰੀਆਂ ਨੂੰ ਧੱਕੇ ਧੁੱਕੇ ਖਵਾ ਕੇ ਅੱਕ ਉੱਕ ਚਾਰ ਕੇ ਫੇਰ ਲਿਆ ਕੇ ਉਰੇ ਬੱਕਰੀਆਂ ਛੱਡਦੇ।
ਅੱਛਾ ਅੱਛਾ। ਅਰਜਨ ਦੁੱਧ ਦੱਧ ਤਾਂ ਨਹੀਂ ਸੁਕਾਉਂਦਾ ਬਈ ਜੀ, ਕਿਵੇਂ ਆਏ?
ਦੁੱਧ ਤਾਂ ਜੀ ਸਿਖਾਉਂਦਾ ਇਹ, ਇੱਕ ਪਸ਼ੂ ਇਹਨਾਂ ਰਾਜੀ ਰਹਿੰਦਾ ਤਾਂ ਪਾਲੀ ਪਾਈ ਜਾਂਦੇ ਨੇ, ਇੱਕ ਬੱਕਰੀਆਂ ਰੱਜ ਛੇਤੀ ਲੈਂਦੀਆਂ ਨੇ।
ਅੱਛਾ। ਹੂੰ।
ਹੁਣ ਹੋਰ ਖਾਜਾ ਮਨੀ ਯਾਨੀ ਇੱਕ ਗੱਲ ਜ਼ਰੂਰ ਹੈ, ਹੁਣ ਸਾਨੂੰ ਤਾਂ ਇੰਨੇ ਸਾਲ ਹੋ ਗਏ ਪਾਉਂਦਿਆਂ ਨੂੰ, ਤੱਤ ਬੰਦੇ ਨੂੰ ਜਿਹੜਾ ਕੰਮ ਲੰਬਾ ਟਾਈਮ ਕਰਦਾ ਉਹ ਪਤਾ ਲੱਗ ਹੀ ਜਾਂਦਾ ਜੀ, ਤੰਤ ਨਿਕਲ ਹੀ ਆਉਂਦਾ।
ਅੱਛਾ, ਤਾਂ ਪਏ। ਠੀਕ ਹੈ। ਹਾਂ ਹਾਂ।
ਇਹ ਦੁੱਧ ਨਹੀਂ ਬੱਕਰੀਆਂ ਇਹਨਾਂ ਚੱਲਦੀਆਂ।
ਅੱਛਾ।
ਹਾਂ, ਦੁੱਧ ਨੂੰ ਬੱਚੇ ਥੋੜ੍ਹਾ ਜਿਹਾ ਖਰਾਬ ਆ, ਨਹੀਂ ਉਹ ਬੱਕਰੀਆਂ ਬਥੇਰੀਆਂ ਰਾਜੀ ਕਰਦੇ ਨੇ।
ਹੁਣ ਜਿਵੇਂ ਫਿਰ ਲੋ- ਲੋਹੜੀ ਵੇਲੇ ਤੇਰੀਆਂ ਬੱਕਰੀਆਂ ਸੂ ਪੈਣਗੀਆਂ, ਫਿਰ ਉਦੋਂ ਇਹ ਬੰਦ ਕਰ ਦੇਗਾ ਅਰਜਨ?
ਹਾਂ, ਉਦੋਂ ਉਦੋਂ ਹਰਾ ਬੀਜਿਆ ਹੋਇਆ ਜੀ, ਹਰਾ ਜਮੀ, ਉਹ ਫਿਰ ਇਹਨਾਂ ਨੂੰ ਖੁੱਲ੍ਹਾ ਛੱਟਣਾ ਸੀ।
ਅੱਛਾ, ਹਰਾ। ਹਾਂ। ਠੀਕ ਹੈ।
ਇਹ ਨਹੀਂ ਹੈਗਾ ਵੀ ਦੋ ਭਰੀਆਂ ਪਾਤੀਆਂ ਰੱਜ ਲੀਆਂ, ਉਹ ਕੋਈ ਗੱਲ ਜਾਣ ਦੇ। ਜਿੰਨੀਆਂ ਜਿੰਨੇ ਚੱਕ ਛੱਡਦੀਆਂ ਨਹੀਂ ਉਹਨਾਂ ਚਿਰ ਅਸੀਂ ਪਾਉਣੋਂ ਇਹਨਾਂ ਨੂੰ ਹਟਣਾ ਨਹੀਂ। ਦਸ ਖਾ ਲੈਣ, ਜਿੰਨੀਆਂ ਖਾਂਦੀਆਂ ਨੇ ਖਾ ਲੈਣ, ਦਸ ਦਸ ਭਰੀਆਂ ਸਾਡੇ ਸਿਰ ਤੋਂ ਨਹੀਂ ਹੋਈ ਜਾਂਦੀਆਂ ਨੇ।
ਫਿਰ ਜਿੰਨੇ ਬਣੇ। ਠੀਕ ਹੈ। ਫਿਰ ਤਾਂ ਬਈ ਥੱਕ ਵੀ ਜਾਂਦੇ ਹੋਵੋਗੇ ਸਾਰਾ ਦਿਨ ਬੱਕਰੀਆਂ ਮਗਰ ਤੁਰਦੇ ਹੋ ਨਾ।
ਮੇਰੇ ਤਾਂ ਰੱਬ ਦੇ ਹੁਕਮ ਨਾਲ ਜੀ ਪਤਾ ਨਹੀਂ ਕਿਹੋ ਜਿਹਾ ਲੱਗਾ, ਮੈਨੂੰ ਤਾਂ ਬੱਕਰੀਆਂ ਨਸ਼ੇ ਹੀ ਬਹੁਤ ਆ, ਮੈਂ ਨਹੀਂ ਕਦੇ ਥੱਕਿਆ। ਮੈਂ ਤਾਂ ਸੱਟ ਨੇ ਲੈ ਲਿਆ। ਹੁਣ ਸਾਡੇ ਮੈਨੂੰ ਪਿੰਡ ਦੇ ਵੀ ਕਹਿੰਦੇ, ਕਹਿੰਦੇ ਤੂੰ ਐਡਾ ਤੇਰੇ ਤੇ ਉਹ ਹੋਇਆ ਹੋਇਆ ਤੂੰ ਤਾਂ ਵੀ ਨਹੀਂ ਟਿਕਦਾ। ਮੈਂ ਕਿਹਾ ਯਾਰ ਮੈਥੋਂ ਨਹੀਂ ਇਹਨਾਂ ਦੇ ਉਹ ਹੋਇਆ ਕਰ ਜਾ ਵੀ ਰਿਹਾ ਜਾਂਦਾ।
ਹੂੰ, ਠੀਕ ਹੈ। ਰਿਹਾ ਜਾਂਦਾ ਨਾ।
ਹਾਂ, ਵੀ ਹੁਣ ਆਪਾਂ ਨੂੰ ਜਦ ਦਿਲੋਂ ਸ਼ੌਕ ਆ।
ਲੈ ਵੀ ਸੱਟ ਵੱਜੀ ਚ ਵੀ ਬੱਕਰੀਆਂ ਚਾਰਦਾ ਬਾਈ।
ਹੁਣ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਜੀ, ਉਦੋਂ ਮੈਂ ਬਹੁਤ ਔਖਾ ਵਜਨ, ਡਾਕਟਰਾਂ ਨੇ ਵੀ ਕਹਿੰਦੇ ਕਹਿੰਦੇ ਹੈ ਨਹੀਂ ਲੈ ਜਾਓ ਇਹਨੂੰ,
ਅੱਛਾ। ਹੂੰ।
ਤੇ ਕਹਿੰਦੇ ਵੀ ਇਹ ਤਾਂ ਪੂਰਾ। ਫੇਰ ਵੀ ਜਾਣੀ ਜਾਣੀ ਉਹਨਾਂ ਨੇ ਦੇਖਿਆ ਕੋਈ ਮੁੰਡਾ ਨਵਾਂ ਜਿਹਾ ਮੁੰਡਾ, ਤੇ ਉਹ ਕਹਿੰਦੇ ਜੀ ਦੇਖ ਲਓ ਵੀ ਵਿਚਾਰੇ ਰੋਂਦੇ ਨੇ ਇਹ ਵੀ, ਫੇਰ ਵੀ ਮਾੜਾ ਮੋਟਾ ਤੁਸੀਂ ਦੇਖ।
ਹਾਂ ਹੂੰ
ਉਹ ਉਹਨੂੰ ਬਾਗਰ ਪੈ ਕਹਿੰਦਾ ਸਾਡੇ ਉੱਤੋਂ ਨਹੀਂ ਹੋ ਗਿਆ, ਸਾਡੀ ਜ਼ਿੰਦਗੀ ਨਹੀਂ ਹੈਗੀ, ਕਹਿੰਦੇ ਸਾਨੂੰ ਇੰਨੇ ਬੰਦੇ ਥੱਲੋਂ ਨਹੀਂ ਕੱਢਤੇ।
ਹੂੰ ਹੂੰ।
ਉਹ ਮੁੰਡੇ ਨੇ ਜੀ ਜਿਵੇਂ ਕਿਸਮਤ ਦੇ ਸੌਦੇ ਹੁੰਦੇ ਨੇ,
ਉਹ ਦੋਨੇ ਪੱਠਾ ਫੜ ਕੇ ਲਈ ਜਿਹੜੀਆਂ ਉਹ ਖੜੀਆਂ ਨੇ ਸਾਹਮਣੇ।
ਕਾਲੀਆਂ।
ਹਾਂ, ਕਾਲੀਆਂ।
ਉਹਨੇ ਮੇਰਾ ਨੱਕ ਘੁੱਟਤਾ ਜੀ, ਇੱਥੋਂ ਦੱਬੀ ਰੱਖਿਆ ਕਿਤੇ, ਫਿਰ ਮੈਂ ਲੱਤ ਹਿਲਾਈ, ਫੇਰ ਕਿਤੇ ਉਹ ਕਹਿੰਦੇ ਹੈਗਾ ਜੀ, ਫੇਰ ਕਿਤੇ ਮੈਨੂੰ ਉਹ ਕੀਤਾ।
ਅੱਛਾ ਅੱਛਾ। ਹੂੰ ਹੂੰ ਹੂੰ।
ਛੇ ਘੰਟੇ ਉਹ ਮੇਰੇ ਤੇ ਮੈਨੂੰ ਸੂਈਆਂ ਮਾਰੀ, ਕਹਿੰਦੇ ਕਹਿੰਦੇ ਇਹਦਾ ਪੈਰ ਵੀ ਨਹੀਂ ਹਿਲਾਉਂਦਾ।
ਉਦੋਂ ਐਕਸੀਡੈਂਟ ਹੋ ਗਿਆ ਸੀ।
ਹਾਂ, ਬਚਿਆ ਤਾਂ ਮੈਂ ਬਹੁਤ ਵੇਰੀ ਆ, ਬਸ ਰੱਬ ਨੇ ਹੀ ਰੱਖਿਆ।
ਆਹ ਦੇਖੋ, ਆਹ ਦੋ ਪੱਠਾਂ। ਇਹ ਇਹ ਕਿੰਨੇ ਕਿੰਨੇ ਟਾਈਮ ਦੀਆਂ ਨੇ ਬਾਈ?
ਇਹ ਹੋਣਗੀਆਂ ਜੀ ਮੈਂ ਕਹਿੰਦਾ ਛੇ ਛੇ ਮਹੀਨਿਆਂ ਦੀਆਂ।
ਅੱਛਾ, ਠੀਕ ਹੈ।
ਇਹ ਪਲੂਣਾ ਦੀਆਂ ਪੱਠਾਂ ਦੀਆਂ ਨੇ ਜੀ।
ਅੱਛਾ, ਪਲੂਣਾ ਦੀਆਂ ਨੇ ਇਹ।
ਹਾਂ, ਆਹ ਹੈਗੀ ਆ ਸਾਉਣ ਦੀ,
ਹੂੰ ਹੂੰ। ਅੱਛਾ।
ਆਹ ਜਿਹੜੀ ਪੱਠ ਆ।
ਆਹ ਖੜੀ ਆ ਲਾਲ।
ਹਾਂ, ਇਹ ਇਹ ਹੋ ਗਈ ਮੰਨ ਵੀ ਤਿੰਨ ਚਾਰ ਕੁ ਮਹੀਨਿਆਂ ਦੇ ਹੋਊ ਇਹ।
ਠੀਕ ਹੈ। ਤੇ ਰੰਗ ਹੁਣ ਬਸ ਸਾਰਾ ਤੁਹਾਡੇ ਲਵੇ ਕਾਲਾ ਆ ਜੂ ਹਨਾ?
ਕਾਲੀਆਂ ਦੇ, ਹਾਂ ਜੀ, ਕਾਲੀਆਂ ਦੇ ਫੈਨ ਆਪਾਂ।
ਜਿਹੜੀਆਂ ਬੱਕਰੀਆਂ ਹੁਣ ਸੂਣਗੀਆਂ, ਫਿਰ ਉਹ ਉਹਨਾਂ ਦੇ ਬੱਚੇ ਬੱਕਰੇ ਸੇਲ ਕਰ ਦਿੰਦੇ ਹੋ ਜਾਂ ਬੱਕਰੇ ਬੱਕਰੇ ਸੇਲ ਕਰੋਗੇ ਇਕੱਲੇ?
ਉਹ ਸਾਰੇ ਸੇਲ ਕਰਦੇ ਨੇ ਹਾਂ, ਬੱਕਰਾ ਆਪਾਂ ਕੋਈ ਰੱਖਦੇ ਨਹੀਂ।
ਪੱਠਾ ਪੱਠਾ ਰੱਖੋਗੇ?
ਪੱਠਾਂ ਵਿੱਚੋਂ ਪੱਠਾਂ ਦੇ ਵੀ ਦਿੰਦੇ ਆ ਵਿੱਚੋਂ, ਜਿਵੇਂ ਹੁਣ ਕਿਸੇ ਮਗਰ ਦਾ ਦੋ ਨੇ ਪੱਠਾਂ ਤਿੰਨ ਦੇ ਦੀਆਂ ਜਾਂ ਕਿਵੇਂ ਆ, ਉਹਨਾਂ ਦੇ ਵਿੱਚੋਂ ਫਿਰ ਦੇ ਵੀ ਦਿੰਦੇ ਆ ਬੱਕਰੇ।
ਹੂੰ। ਉਹ ਬੱਕਰੇ ਸੇਲ ਕਰ ਦਿੰਦੇ ਹੋ ਛੋਟੇ।
ਹਾਂ, ਬੱਕਰੇ ਸੇਲ ਕਰ ਦਿੰਦੇ ਆ।
ਕੀ ਰੇਟ ਦਾ ਹੁੰਦਾ ਬਈ ਮੇਮਣਾ ਆਪਣਾ ਛੋਟਾ ਜੇ ਕੋਈ ਲਵੇ ਬੰਦਾ?
ਪੈਂਤੀ ਪੈਂਤੀ ਸੌ ਦੇ ਜੀ,
ਅੱਛਾ, ਉਹੀ ਨਾਰਮਲ ਰੇਟ ਹੀ ਆ ਵੀ ਕੋਈ।
ਨਾਰਮਲ ਹੀ ਜੀ, ਕੋਈ ਆਪਾਂ ਇਹ ਨਹੀਂ ਹੈਗਾ ਪੰਜ ਹਜ਼ਾਰ ਦਾ ਜਾਂ ਸੱਤ ਹਜ਼ਾਰ ਦਾ, ਜਿੰਨੇ ਦੀ ਚੀਜ਼ ਆਪਾਂ ਉਹਨੇ ਦੇ ਹੁਣ ਅਗਲੇ ਦਾ ਵੀ ਗੱਲ ਨਹੀਂ ਘੁੱਟਣਾ।
ਹਾਂ, ਬੱਚੇ ਬੱਚੇ ਦੀ ਕੁਆਲਿਟੀ ਦੇ ਹਿਸਾਬ ਨਾਲ ਆ।
ਹਾਂਜੀ ਹਾਂ,
ਹੁਣ ਆਏ ਤਾਂ ਹੈ ਨਹੀਂ ਵੀ ਸਾਰੇ ਬੱਚੇ ਚੰਗੇ ਹੁੰਦੇ ਆ ਇਹਦਾ।
ਹਾਂਜੀ ਹਾਂ, ਉਹ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ, ਚਾਹੇ ਲੱਖ ਅਗਲਾ ਕਹੀ ਜਾਵੇ, ਜਿੰਨਾ ਮਰਜ਼ੀ ਬੱਕਰਾ ਚੰਗਾ, ਸਾਰੇ ਬੱਚੇ ਨਹੀਂ ਬੱਕਰੀਆਂ ਚੰਗੇ ਕੱਢਦੀਆਂ ਹੁੰਦੀਆਂ।
ਹਾਂ, ਬਸ ਜਿਹੀ ਜਿਹੀ ਕੁਆਲਿਟੀ ਹੋਊ, ਜਿਹਾ ਰੇਟ ਹੋ ਜੂ ਬੱਕਰੇ ਦਾ।
ਹਾਂ ਹਾਂ, ਉਹੋ ਜਿਹਾ ਰੇਟ ਹੋ ਜਾਂਦਾ। ਹਾਂਜੀ ਹਾਂ, ਆਪਾਂ ਤਾਂ ਜੀ ਪੈਂਤੀ ਪੈਂਤੀ ਸੌ ਹੀ ਦਿੰਦੇ ਆ, ਕੋਈ ਚੰਗਾ ਕੋਈ ਮਾੜਾ ਜਿਵੇਂ ਮਰਜ਼ੀ ਹੈ, ਕੋਈ ਘੱਟ ਆ ਅਗਲੇ ਨੂੰ ਘੱਟ ਵੀ ਹੁਣ ਦੋ ਦੋ ਹਜ਼ਾਰ ਦੇ ਵੀ ਦੇ ਦਿੰਦੇ ਆ, ਪੱਚੀ ਪੱਚੀ ਸੌ ਦੇ ਵੀ ਦੇ ਦਿੰਦੇ ਆ।
ਠੀਕ ਆ ਬਾਈ ਮਾਨਕੀ। ਅੱਛਾ, ਠੀਕ ਹੈ। ਹੂੰ, ਆਹੋ, ਜਦੋਂ ਬਾਹਲੇ ਹੋ ਜਾਂਦੇ ਆ ਕਈ ਵਾਰੀ ਸਾਹਮਣੇ ਵੀ ਔਖੇ ਹੋ ਜਾਂਦੇ ਆ ਨਾ, ਫਿਰ ਉਹਦਾ ਆ ਜਾਂਦਾ ਵੀ ਲੈ ਜਾ ਯਾਰ ਚੱਕ ਕੇ।
ਹਾਂ, ਹੁਣ ਅਸੀਂ ਆ ਬੱਕਰੀ ਸਾਡੀ ਭਰਤੀ, ਮੈਂ ਕਹਿੰਦਾ ਚਾਲੀ ਚਾਲੀ ਪੰਜਾਹ ਮੇਮਣੇ ਹੋਣਗੇ ਪਰ ਬੱਕਰੀਆਂ ਦੇ।
ਅੱਛਾ,
ਹੁਣ ਲੋਕ ਕਹਿੰਦੇ ਚੰਘਾਉਣੇ ਔਖੇ ਹੁੰਦੇ ਨੇ, ਅਸੀਂ ਬੱਕਰੀਆਂ ਦੇ ਵਿੱਚ ਹੀ ਛੱਡ ਦਿੰਦੇ ਸੀ, ਆਪੋ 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 ਆਪਦੀਆਂ ਬੱਚੇ ਲੈ ਲੈਂਦੀਆਂ ਨੇ ਬੱਕਰੀਆਂ, ਆਪੇ ਹੀ ਲੈ ਲੈਂਦੀਆਂ ਦੀਆਂ।
ਆਪੇ। ਹੂੰ,
ਕਿਹੜਾ ਤਾਂ ਹੱਥ ਵੇਲੇ ਛੱਡਣੇ, ਤੜਕੇ ਤਾਂ ਉਹ ਆਪੇ ਚੰਘਾ ਲੈਂਦੀਆਂ ਨੇ।
ਅੱਛਾ।
ਕੀਲੇ ਕੱਢਦੇ ਨੇ ਬੱਕਰੀਆਂ ਦੇ ਮੇਮਣੇ ਆਪੋ ਆਪਦੇ ਉਹਨਾਂ ਨੇ ਲਵੇ ਚੁੰਗੀ ਜਾਂਦੇ ਸੀ।
ਹੂੰ,
ਹੈਂ, ਆਹ ਵਾਲਾ ਛੱਡਦੇ ਨੇ। ਪਿੱਪਲ ਵੀ ਪਿਆ।
ਪਿੱਪਲ ਵੀ ਪਾਉਂਦੇ ਹੁੰਦੇ ਹੋ?
ਹਾਂ, ਪਿੱਪਲ ਵੀ ਪਾਉਂਦੇ ਆ।
ਅੱਛਾ।
ਫਿਰ ਬਦਲਵੀਂ ਚੀਜ਼ ਨਾਲ ਜੀ ਬਗਲ ਕਰ ਲੈਂਦੀਆਂ ਨੇ, ਹੋਰ ਤਾਂ ਕੁਛ ਨਹੀਂ। ਹੁਣ ਇੱਕ ਚੀਜ਼ ਤਾਂ ਨਾਲ ਉਹ ਗੱਲ ਜੀ ਬਣਦੀ ਨਹੀਂ ਪਸ਼ੂਆਂ ਦੀ।
ਹੂੰ, ਠੀਕ ਆ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜੀਆਂ ਤੁਹਾਨੂੰ ਆ ਪੱਠਾਂ ਦਿਖਾਈਆਂ ਨਾ। ਤੇ ਬਾਕੀ ਬਾਈ ਫੋਨ ਜਿਹੜੇ ਬੰਦੇ ਨੂੰ ਚਾਹੀਦਾ ਨਾ ਬੱਕਰਾ ਜਾਂ ਪੱਠ, ਉਹੀ ਲਾਇਓ, ਵੀ ਬਾਹਲਾ ਫੋਨ ਲਾ ਕੇ ਬਾਈ ਨੂੰ ਐਵੇਂ ਤੰਗ ਨਾ ਕਰਿਓ। ਠੀਕ ਆ ਬਾਈ।
ਵਿੱਚੋਂ ਬੱਕਰੀਆਂ ਵੀ ਦੇ ਦਾਂਗੇ ਪੰਜ ਚਾਰ।
ਅੱਛਾ, ਬੱਕਰੀਆਂ ਵੀ ਦੇ ਦੋਗੇ?
ਹਾਂ, ਬੱਕਰੀਆਂ ਦੇ ਦਾਂਗੇ ਪੰਜ ਚਾਰ ਜੇ ਕੋਈ ਆਇਆ ਲੈਣ।
ਵੱਡੀਆਂ ਬੱਕਰੀਆਂ ਵੀ ਦੇ ਦੇਣਗੇ, ਸੂਣ ਵਾਲੀਆਂ ਨੇ ਜਿਹੜੀਆਂ।
ਹਾਂ, ਸੂਣ ਵਾਲੀਆਂ ਬੱਕਰੀਆਂ ਨੇ। ਹਾਂ, ਆਹ ਮਹੀਨੇ ਵੀਹ ਦਿਨਾਂ ਤੱਕ ਸੂੰਦੀਆਂ ਨੇ।
ਹੂੰ,
ਕੋਈ ਵਧੀਆ ਵੀਰ ਭਾਈ ਕੋਈ ਵਧੀਆ ਕੋਈ ਆ ਗਿਆ ਰੱਖਣ ਵਾਲਾ, ਨਵੀਆਂ ਪੱਠਾਂ ਨੇ, ਇਹ ਨਹੀਂ ਹੈਗਾ ਵੀ ਉਹ ਨੇ।
ਹਾਂ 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 ਹਾਂ, ਬਸ ਠੀਕ ਹੈ। ਪਹਿਲੇ ਦੂਜੇ ਸੂਏ।
ਹਾਂ, ਪਹਿਲੇ ਦੂਜੇ ਸੂਏ ਨੇ।
ਠੀਕ ਹੈ।
ਹਾਂ, ਮਹੀਨੇ
ਹੂੰ,
ਤਾਰਾਂ ਪਾਈ ਫਿਰਦੀ ਆ ਡੱਬੀ ਜੀ,
ਵੀਹ ਦਿਨਾਂ ਤੱਕ ਸੂ ਪੈਣਗੇ।
ਬਸ ਲਓ ਬਈ, ਸੰਪਰਕ ਜ਼ਰੂਰ ਕਰ ਲਿਓ, ਨੰਬਰ ਮੈਂ ਸਕਰੀਨ 'ਤੇ ਦਊਂਗਾ।
ਉਹਨੂੰ ਤਾਂ ਆਈ ਹੋ ਗਏ ਚਾਰ ਪੰਜ ਦਿਨ।
ਠੀਕ ਆ ਬਾਈ, ਓਕੇ, ਧੰਨਵਾਦ।
ਠੀਕ ਹੈ ਜੀ।